ਜੂ।
ਓਏ ਆ ਜਾ।
ਵੇ ਖੜ ਜਾ ਹੁਣ, ਮੈਨੂੰ ਤਾਂ ਲੈ ਜਾ।
ਉਹ ਭਾਈ, ਉਹ ਭਾਈ, ਤੂੰ ਤਾਂ ਸਿਆਣੀ ਵਿਆਣੀ ਆ, ਤੂੰ ਤਾਂ ਖੜ ਜਾ, ਉਹਦੇ ਕਾਮਲੇ ਮਗਰ ਕਾਹਤੋਂ ਲੱਗੀ ਪਈ ਐ?
ਓਏ ਆ ਜਾ।
ਓ ਭਾਈ ਖੜ
ਫੜ ਲੈ ਮੇਰਾ।
ਓਏ ਆ ਜਾ।
ਜਾ, ਓਹੋ ਡਿੱਗ ਪਈ।
ਵੇ ਵੇ ਬਾਬਾ ਨਾ ਡਰੀ ਬਾਬੇ।
ਓਏ ਆ ਫੜ ਲੈ।
ਓ ਭਾਈ ਲੈ ਫੜ ਲਾ, ਫੜ ਲਾ, ਆ ਜਾ।
ਓ ਯਾਰ ਮੈਨੂੰ ਵੀ ਸੜਤਾ।
ਓਏ ਉਹ ਬੰਦਾ ਡਿੱਗ ਪਿਆ, ਆ ਜਾਓ।
ਹਾਏ ਵੇ ਬਾਬਾ, ਮੇਰਾ ਘਰ ਵਾਲਾ ਮਾਰਤਾ ਮੈਨੂੰ ਲੱਗਦਾ ਤੂੰ।
ਓਏ ਓਏ ਖੜ ਜਾ ਭਾਈ, ਖੜ ਜਾ।
ਓਏ ਬਾਬਾ ਮੈਨੂੰ ਵੀ ਸੜਤਾ ਤੂੰ ਤਾਂ।
ਭਾਈ ਆਈ ਵਾਲੇ ਸਟਾਈਲ ਨਾਲ ਓਏ।
ਹੋ ਜਾ ਵੇ, ਬਹਿ ਜਾ ਵੇ, ਸੱਟ ਤਾਂ ਨਹੀਂ ਵੱਜੀ?
ਓਏ ਕਿਹੜੇ ਸਟਾਈਲ, ਹੋਰ ਹੀ ਕੰਮ ਕਰਾਦਾ ਸੀ।
ਹੈਂ ਜਰ ਬਰੱਕ ਬਰੁੱਕ ਲਾ ਕੇ ਰੱਖਿਆ ਕਰਨਾ, ਤੂੰ ਇਧਰੋਂ ਕਿੱਧਰੋਂ ਹੀ ਆਉਣਾ
ਓਏ ਪੈ
ਹੈ? ਹੈ ਹੋ ਗਈ ਨੀ ਬੰਤੋ, ਹੁਣ ਬੋਲਦੀ ਨਹੀਂ। ਉਦੋਂ ਕਹਿੰਦੀ ਆਪਣੇ ਮੁੰਡੇ ਬਹੂ ਮੰਗੂ ਜੇ ਕਰਨੀ, ਮੈਂ ਕਹਿੰਦੀ ਬੁਲਾਉਣੀ ਨਹੀਂ ਹੈਗਾ ਤੈਨੂੰ। ਹੈ ਹੁਣ ਬੋਲਦੀ ਨਹੀਂ ਨੀ। ਹੈਲੋ ਹੈਲੋ, ਇੱਗੇ ਪੀਪਾ ਜਾਂ ਪਤਾ ਨਹੀਂ ਕਿਵੇਂ ਫੜਾਤਾ ਜਵਾਕਾਂ ਜੀਆਂ ਨੇ, ਛੱਜਰਿਆਂ ਦੇ ਨਾਲ ਲੱਗਦੀ ਨਹੀਂ, ਬੋਲਦੀ ਨਹੀਂ ਹੁਣ। ਹੈਂ ਆਹਾ ਓਏ, ਆ ਕਿਹੜਾ ਮੇਰਾ ਛਾਲਕਣਾ ਜਨਾਨੀ ਲਈ ਜਾਂਦਾ ਹੈ? ਕਿਹੜਾ ਮੂੰਹ ਲਪੇਟ ਰੱਖਿਆ ਹਨਾ ਜਨਾਨੀ ਨੇ, ਪਰ ਇਹ ਲਾਲ ਜੀ ਪੱਗਣਾ ਕਿਹੜਾ ਹੈ? ਗਲਤ ਕੰਮ ਵਾਲੇ ਲੱਗਦੇ ਆ, ਕੋਈ ਨਸ਼ੇ ਪੱਤੇ ਵਾਲੇ ਆ ਕਿ ਊਂ ਮਾੜੇ ਕੰਮ ਵਾਲੇ ਆ? ਦੇਖੀਏ ਨਾ ਬਣਾਉਂਦੀ ਹਾਂ। ਭੈਣ ਦੇ ਕੰਮ ਵਾਲੇ ਸੱਜਰਿਆਂ ਲੰਡਿਆ, ਉਹੀ ਨਾ ਮਰਜੀ ਕਿਤੇ। ਕੌਣ ਹੋਏ
ਮੇਰੀ ਗੱਲ ਤਾਂ ਸੁਣ ਲਓ। ਹੁਣ ਕਿੱਡੀ ਕੁ ਦੂਰ ਆ? ਕਦੋਂ ਦੇ ਲੱਗੇ ਹੋ ਕਹਿਣ ਪਿਛਲੇ ਪੌਣੇ ਘੰਟੇ ਤੋਂ, ਬਸ ਇੱਥੇ ਕ ਜਾਂਦੇ ਆ, ਇੱਥੇ ਕ ਜਾਂਦੇ ਆਗੇ। ਮੈਨੂੰ ਨਹੀਂ ਲੱਗਦਾ ਗਾ ਅੱਜ ਟਕਾ ਟਿਕਾਣਾ ਕੋਈ ਆ ਜਾਊਗਾ।
ਓਏ ਟਕਾ ਟਿਕਾਣਾ ਵੀ ਆਜੂ, ਤੂੰ ਤੁਰਿਆ।
ਕਿੰਨਾ ਕੁ ਤੁਰਾਂ, ਮੇਰੇ ਤਾਂ ਮੈਨੂੰ ਲੱਗਦਾ ਪੈਰ ਵੀ ਜਵਾਬ ਦੇਈ ਜਾਂਦੇ ਹੈਗੇ।
ਓਏ ਮੇਰੇ ਗਧਾੜਿਆਂ ਤੇ ਚੜ ਜਾ, ਪੈਰ ਦੁਖਣ ਲੱਗ ਗਏ।
ਵੇ ਬਸ ਰਹਿਣ ਦੇ, ਪਹਿਲਾਂ ਹੀ ਮਾਰਿਆ ਪਿਆਂਗਾ, ਸੋਟੀ ਤੋਂ ਬਿਨਾਂ ਤਾਂ ਤੇਤੋਂ ਤੁਰਿਆ ਨਹੀਂ ਜਾਂਦਾ ਹੈਗਾ।
ਓਏ ਦੁੱਖਾਂ ਨੇ ਤਾਂ ਮਾਰ ਲਿਆ ਗੁਲਾਬੋ, ਕੀ ਦੱਸੀਏ ਤੈਨੂੰ।
ਮੈਨੂੰ ਤਾਂ ਹੁਣ ਪਤਾ ਹੀ ਹੈਗਾ ਸਾਰੀ ਕਹਾਣੀ ਦਾ। ਤੂੰ ਹੁਣ ਐਂ ਦੱਸ ਵੀ ਕੋਈ ਸਿਰ ਮੂੰਹ ਆਊਗਾ ਕਿ ਆਉਂਦਾ ਹੀ ਨਹੀਂ ਹੈਗਾ?
ਓਏ ਤੁਰਿਆ
ਸਾਰਾ ਜੰਗਲ ਘੁਮਾਤਾ ਆ, ਖੇਤ ਆ ਗਏ ਲੋਕਾਂ ਦੇ ਇੱਥੇ ਤਾਂ।
ਤੁਰਿਆ ਸਿ- ਸਿਰ ਮੱਥੇ ਵੀ ਆਜੂ। ਓਏ ਕੋਈ ਮੱਥਾ ਤਾਂ ਲੱਭਾਂਗੇ।
ਵੇ ਕੋਈ ਆ ਵੀ ਨਾ ਜਾਵੇ, ਕੋਈ ਦੇਖ ਨਾ ਲਵੇ ਕਿਤੇ, ਹੋਰ ਕੋਈ ਫੰਗਾ ਦੀਆਂ ਡਾਰਾਂ ਬਣਾ ਦੇ ਇੱਥੇ।
ਆਉਣਾ। ਓਏ ਤਾਂ ਬਣ ਕੇ ਹੀ ਰਹਿਣਗੀਆਂ ਇੱਕ ਦਿਨ ਗੁਲਾਬੋ।
ਦੇਖੀਏ ਤਾਂ ਸਹੀ ਹੈ ਕਿਹੜੇ ਆ ਇਹ।
ਆ ਜਾ ਗੁਲਾਬੋ, ਆ ਜਾ, ਤੁਰੀਆਂ ਕਰਾਂ।
ਬੇ ਕਹਿ ਲਿਆ।
ਹਾਂ।
ਬੇ ਆਹ ਕੌਣ ਸੀ, ਕਿਵੇਂ ਝਾਕਦਾ ਜਾਂਦਾ ਸੀ?
ਓਏ ਦੁਨੀਆਦਾਰੀ ਐ, ਕੋਈ ਜਾਂਦਾ ਹੂ ਰਾਹ ਖੇੜੇ, ਆਪਾਂ ਲੈਣਾ ਕੀ ਐ।
ਬੇ ਮਰ ਜਾਣਿਆ, ਡਰ ਵੀ ਲੱਗਦਾਗਾ।
ਓਏ ਡਰਿਆ ਨਾ ਕਰ ਮੇਰੇ ਹੁੰਦੇ ਤੂੰ।
ਮੈਂ ਤਾਂ ਕਹਿੰਦੀ ਆ ਪੁੱਠੇ ਹੀ ਮੁੜ ਚੱਲ।
ਘੁਸਣ ਮਾਸਣ ਜੀ ਤਾਂ ਕਰੀ ਜਾਂਦੇ ਆਗੇ, ਗੜਬੜ ਲੱਗਦੀ ਆ ਮੈਨੂੰ ਕੋਈ।
ਪੁੱਠਾ ਨਹੀਂ ਮੁੜਿਆ ਜਾਂਦਾ ਹੁਣ।
ਨਾ ਇਹਨਾਂ ਨੇ ਬੁਲਾਇਆ, ਜੇ ਕੋਈ ਰਾਹ ਰੂਹ ਪੁੱਛਣ ਵਾਲੇ ਹੁੰਦੇ ਸੌਰਕੜੇ ਪੁੱਛਦੇ ਵੀ ਭਾਈ ਆ ਕਿਹੜਾ ਰਾਹ ਜਾਊ ਹੈ। ਇਹਨਾਂ ਨੇ ਨਾ ਹੀ ਪੁੱਛਿਆ ਨਾ ਹੀ ਬੋਲੇ ਹੈ। ਦੇਖੀਏ ਤਾਂ ਸਹੀ ਕਿਹੜੇ ਆ।
ਬੇ ਮਰ ਜਾਣਿਆ, ਉਹ ਤਾਂ ਮਾਗਰੀ ਤੁਰਿਆ ਹੁੰਦਾ।
ਓਏ ਆਪੇ ਮੁੜ ਜੂਗਾ, ਤੂੰ ਲੈਣਾ ਕੀ ਆ ਤੂੰ ਗੁਲਾਬੋ।
ਤੂੰ ਐਂ ਦੱਸ ਦੇ ਆਪਣਾ ਟਕਾ ਟਿਕਾਣਾ ਕਿੱਥੇ ਆ, ਮਾੜਾ ਮੋਟਾ ਓਲੇ ਛਪੋਲੇ ਹੋ ਜੀਏ।
ਓਲੇ ਕਿੱਥੇ ਹੋਣਾ ਹੈ? ਉਹ ਬੈਕਗ੍ਰਾਉਂਡ ਦੇ ਬਾਅਦ ਚੱਲਦੇ ਆ, ਛਾਂ ਐ ਨਾ ਤਾਂ।
ਵੇ ਮੈਂ ਤਾਂ ਐਂ ਕਹਿੰਦੀ ਆ ਆਪਾਂ ਹਾਂ ਨਰਮੇ ਜੇ ਚ ਹੋ ਜੰਨੇ ਕਿਰਾਂ, ਆਪੇ ਟਲ ਜੂਗਾ, ਫੇਰ ਦੇਖਦੇ ਆ ਕੀ ਕਰ।
ਹਾਂ, ਲੋਕਾਂ ਚਾਈ ਜੀ ਦੇ ਦਨੇ ਆ।
ਹੋਰ ਇਹਨੂੰ ਕੀ ਪਤਾ ਲੱਗਣਾ ਵੀ ਕਿੱਧਰ ਨੂੰ ਵਗ ਗਏ।
ਇਹ ਮਾਂਗਰਾ ਕਿਵੇਂ ਕੰਜਰ ਕਰਨ ਲੱਗ ਗਿਆ।
ਗੜਬੜਾ ਲੱਗਦਾ ਕੋਈ, ਐਂ ਜੇ ਕਰਦੇ ਆ।
ਆਇਆ।
ਦੇਖ ਤਾਂ ਲਈ ਇੱਧਰ ਕਿੱਧਰ ਜਾ।
ਆ ਜਾ ਵੇ, ਉਹ ਤਾਂ ਮਾਗਰੀ ਆ ਗਿਆ।
ਓਏ ਆ ਜਾ ਗੁਲਾਬੋ, ਇੱਥੇ ਬਹਿ ਜਾਂਗੇ।
ਵੇ ਖੜ ਜਾ, ਆ ਵੱਡੇ ਸਾਰੇ ਨਰਮੇ ਦੇ ਬੂਝੇ ਥੱਲੇ ਹੋ ਜਾ ਛੇਤੀ ਮਾੜਾ ਜਿਹਾ ਕਾਹਲੀ ਨਾਲ। ਉੱਥੇ ਜੇ ਉੱਥੇ ਜੇ ਬੈਠ ਜੰਨੇ।
ਇੱਥੇ ਹੀ ਬਹਿ ਜਾ।
ਮੈਂ ਤਾਂ ਕਹਿੰਦੀ ਆ ਬਹਿ ਜੇ, ਆਪੇ ਵਗ ਜੂਗਾ।
ਹਾਂ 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 ਹਾਂ।
ਵੇ ਵਗ ਗਿਆ ਕਿ ਨਾ?
ਓਏ ਮਾਂਗਰੀ ਆਉਂਦਾ ਗੁਲਾਬੋ, ਅੱਜ ਰੀਲੋ ਸ਼ਾਮਤ ਕਰਦੇ ਆਪਣੀ।
ਹਾਏ ਵੇ।
ਇਹ ਤਾਂ ਬਹਿ ਗਏ ਸਾਲੇ ਦੇ, ਜੇ ਮਾੜਾ ਮੋਟਾ ਤੁਰਨਾ ਫੇਰ ਹੀ ਪਤਾ ਲੱਗੇ।
ਵੇ ਆਉਂਦਾ ਤਾਂ ਨਹੀਂ ਹੈਗਾ।
ਓਏ ਕੋਈ ਨਹੀਂ ਆਉਂਦਾ ਇੱਥੇ।
ਚੁੱਪ, ਮੇਰਾ ਹੱਥ ਫੜ ਕੇ ਰੱਖ, ਮੈਨੂੰ ਤਾਂ ਡਰ ਵੀ ਲੱਗ।
ਉਹ ਦੇਖੀ ਬੱਲਿਆ,
ਓਏ ਕਿਹੜੇ ਐ?
ਵੇ ਬਾਬਾ ਡਰਾਈ ਦਿੱਤਾ।
ਕਿਹੜੇ ਹੋਏ ਚੋਰ
ਨਾ ਨਾ ਬਾਬਾ, ਅਸੀਂ ਚੋਰਦੀ ਨਹੀਂ ਹੈਗੇ ਤੈਨੂੰ।
ਚੋਰ ਦੇ ਨੇ ਤੈਨੂੰ ਬਾਬਾ ਜੀ।
ਲੱਗਦੇ ਤਾਂ ਚੋਰੀਆਂ।
ਲੈ ਅਸੀਂ ਤੇਰਾ ਕੀ ਚੋਰੀ ਕਰ ਲਿਆ ਭਲਾ ਦੱਸ ਬਾਬਾ, ਉਹੀ ਗੱਲਾਂ ਤੇਰੀਆਂ ਤਾਂ।
ਓਏ ਚੋਰ ਕਾਹਨੂੰ ਆ?
ਚੋਰੀ ਕਰਿਆ ਨਹੀਂ ਤਾਂ ਕਰ ਲਓਗੇ ਭਾਈ।
ਲੈ ਤੇਰੇ ਕਿਹੜਾ ਅਸੀਂ ਘਰੇ ਬੈਠੇ ਆਂਗੇ ਵੀ ਬਾਹਰ ਖੋਲ ਕੇ ਘਰ ਚ ਬਹਿ ਗਏ ਤੇਰੇ ਚੋਰੀ ਕਰਨ ਨੂੰ। ਦਮ ਲੈਣ ਲੱਗ ਗਏ, ਥੱਕ ਕੇ ਸੀ, ਲੱਤਾਂ ਵਾਲੀਆਂ ਦੁਖਣ ਲੱਗ ਗਈਆਂ। ਮੈਂ ਤਾਂ ਕਹਿਤਾ ਇਹਨੂੰ, ਮੈਂ ਕਿਹਾ ਤੂੰ ਹੀ ਬਹਿ ਜਾ।
ਰਾਜਸਥਾਨ ਤੋਂ ਆਏ ਹੋ?
ਰਾਜਸਥਾਨ ਤੋਂ ਕਾਹਨੂੰ?
ਹਾਂ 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 ਰਾਜਸਥਾਨ ਤੋਂ ਆਏ ਹਾਂ।
ਹੈਂ, ਲੱਗਦੇ ਤਾਂ ਉਹੀ ਹੋ,
ਰਾਜਸਥਾਨ।
ਹਾਂ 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 ਰਾਜਸਥਾਨ ਤੋਂ ਹੀ ਆਏ ਹਾਂ।
ਪਰ ਬੋਲੀ ਤਾਂ ਸਾਡੇ ਵਾਲੀ ਐ।
ਨਹੀਂ ਫਿਰ ਅਸੀਂ ਕਾਫੀ ਟਾਈਮ ਤੋਂ ਇੱਥੇ ਆਏ ਹੋਏ ਆ ਨਾ, ਤਾਂ ਕਰਕੇ ਸਾਡੀ ਬੋਲੀ ਬਦਲ ਗਈ ਫਿਰ।
ਪਿੰਡ 'ਚ ਤਾਂ ਦੇਖੀ ਨਹੀਂ ਕਦੇ।
ਲੈ ਹੁਣ ਪਿੰਡ 'ਚ ਘਰ ਘਰ ਜਾ ਕੇ ਦਿਖਾਉਣਾਗਾ ਵੀ ਅਸੀਂ ਰਾਜਸਥਾਨ ਤੋਂ ਆਏ ਹਾਂ, ਇੱਥੇ ਰਹਿੰਦੇ ਆਂਗੇ, ਐਂ ਥੋੜ੍ਹੀ ਦੱਸਣਾ ਹੁੰਦਾ।
ਫੇਰ ਵੀ ਬੰਦਾ ਬਾਹਰੇ ਤਾਂ ਨਿਕਲਦੀ ਐ ਕੁੜੇ, ਸੌ ਕੰਮ ਆ ਕੋਈ ਹੱਟੀ ਪੱਟੀ ਤੇ।
ਅ, ਨਾ ਨਾ ਅਸੀਂ ਕਿਹੜਾ ਫਿਰ ਵੀ ਇੱਥੇ ਨੇੜੇ ਤੇੜੇ ਘਰ ਨਹੀਂ ਨਾ ਸਾਡਾ, ਦੂਰ ਹੈਗਾ ਘਰ।
ਦੂਰ ਕਿੱਥੇ?
ਓਏ ਬਾਹਲੀ ਦੂਰ ਐ ਸਾਡਾ ਘਰ ਤਾਂ, ਵੀਹਾਂ ਬਾਣਾ ਵਿੱਚ ਜਾਣਾ ਪਊਗਾ।
ਟਿੱਬੇ ਡੱਬੇ ਆ ਇੱਥੇ। ਇੱਥੇ ਮੈਨੂੰ ਵੀ ਪਤਾ ਘਰ ਹੈ ਨਹੀਂ, ਤੁਸੀਂ ਪਰ ਆਏ ਇੱਥੇ ਕਰਦੇ ਕੀ ਫਿਰਦੇ ਹੋ ਓਏ?
ਨਾ ਨਾ ਉਹ ਪੈਟਰੋਲ ਪੰਪ ਕੋਲੇ ਉਧਰ ਜੇ ਰਹਿੰਦੇ ਆਂਗੇ, ਉਧਰ ਆ ਘਰ ਸਾਡਾ, ਉਹ ਰੋਡ ਤੇ, ਉਹ ਜਿਹੜਾ ਉੱਡਤਾਂ ਵਾਲੇ ਰਾਹ ਤੇ ਆ।
ਕਿਹੜਾ ਪੈਟਰੋਲ ਪੰਪ?
ਇੱਥੇ ਕੀ ਮੰਗਦੇ ਹੋ?
ਅਸੀਂ ਤਾਂ ਜਾਂਦੇ ਸੀਗੇ ਗਾਹਾਂ ਇੱਧਰ ਤੇ ਲੰਘਣਾ ਸੀ,
ਓਏ ਜਾਂਦੇ ਸੀ, ਹੁਣ ਤੈਨੂੰ ਕੀ ਦੱਸੀਏ ਕਿੱਥੇ
ਕਿੱਥੇ?
ਗਾਹਾਂ ਕੰਮ ਜਾ ਕੇ ਆਉਂਦੇ ਸੀ ਥੋੜਾ ਜਿਹਾ।
ਜਾਣਾ, ਕੰਮ ਜਾ ਕੇ ਆਉਣੇ ਆ ਥੋੜਾ ਜਿਹਾ।
ਹਾਂ, ਕੌਣ ਆ ਓਏ ਜਨਾਨੀ?
ਜਨਾਨੀ ਆ, ਹੋਰ ਕੌਣ ਆ?
ਓਏ ਜਨਾਨੀ ਐ, ਹੋਰ ਕੀ ਬੰਦਾ ਹੈਗਾ ਓਏ?
ਲੈ
ਐ ਨਹੀਂ ਲੱਗਦੀ ਕੀ ਐ?
ਉਹ ਮੇਰੇ ਘਰ ਵਾਲੀ ਐ, ਹੋਰ ਕੌਣ ਐ?
ਹਾਂ, ਇਹਦਾ ਘਰ ਵਾਲੀ ਆ ਮੈਂ।
ਐਂ ਜੀ ਕਿਵੇਂ ਉਹ ਕਰੀ ਜਿਵੇਂ ਪੱਖੇ ਦੇ ਬੁੱਸ਼ ਜੇ ਘਸੇ ਹੁੰਦੇ, ਉਹ ਰੁਕ ਕੇ ਚੱਲਦਾ। ਕਹਿੰਦੀ ਹਾਂ।
ਓਏ ਗਰਮੀ ਵਾਲੀ ਐ,
ਗਰਮੀ ਨੇ ਮੱਤ ਮਾਰ ਰੱਖੀ ਆ।
ਪਾਣੀ ਪੂਣੀ ਪਿਆਵਾਂ?
ਨਾ ਨਾ, ਬਸ ਪਾਣੀ ਤਾਂ ਰੱਬ ਹੀ ਹੈ।
ਪਾਣੀ ਤਾਂ ਅੰਦਰ ਹੀ ਦਰਿਆ ਚੱਲੀ ਜਾਂਦੇ ਆ,
ਅੰਦਰ ਤੇਰੇ ਕਿਹੜੇ ਦਰਿਆ ਚੱਲ ਪਏ ਓਏ?
ਮੈਂ ਤਾਂ ਕਹਿੰਦੀ ਆਪਾਂ ਚੱਲੀਏ।
ਜਾਣਾ ਹੀ ਪਊਗਾ।
ਚਲੋ ਆਪਾਂ ਚੱਲਦੇ।
ਕਿੱਥੇ ਜਾਂਦੇ ਹੋ?
ਓਏ ਕਿਤੇ ਤਾਂ ਜਾਵਾਂਗੀ ਬਾਬਾ ਜਿੱਥੇ।
ਤੇਰੇ ਕਿਹੜਾ ਅਸੀਂ ਰਿਸ਼ਤੇਦਾਰ ਆ, ਕੋਈ ਗੱਲ ਨਹੀਂ, ਅਸੀਂ ਆਪਦਾ ਵਗ।
ਮੇਰਾ ਬਹਾਨਾ
ਫਿਰ ਅਸੀਂ ਕਿਹੜਾ ਵਾਹਣ ਚੱਕ ਕੇ ਲੈ ਕੇ ਜਾਂਦੇ ਹਾਂ ਹੁਣ?
ਕੋਈ ਪਤਾ ਨਹੀਂ।
ਹਾਏ ਰੱਬਾ, ਮੈਨੂੰ ਲੱਗਦਾ ਪਾਗਲ ਨਾਲ ਹੀ ਮੱਥਾ ਲਾ ਲਿਆ। ਚੱਲ ਕੋਈ ਗੱਲ ਨਹੀਂ, ਫਿਰ ਅਸੀਂ ਤਾਂ ਜਾਂਦੇ, ਚੱਪਲਾਂ ਝਾੜ ਕੇ ਵਗ ਜਾਂਗੇ, ਰੇਤਾ ਵੀ ਨਹੀਂ ਨਾਲ ਜਾਂਦੇ ਤੇਰੇ।
ਝਾੜੋ।
ਆ ਲੈ ਆ ਲੈ, ਮਿੱਟੀ ਵੀ ਨੀ ਲੈ ਕੇ ਜਾਂਦੇ ਪਾਈਆ।
ਲੈ ਝਾੜ ਤੂੰ। ਚੰਗਾ, ਅਸੀਂ ਤਾਂ ਜਾਂਦੇ ਆਂਗੇ, ਗਾਹਾਂ ਜਾਂਦੇ।
ਐਨੇ ਨਹੀਂ ਆ ਬੈਰ ਝਾੜਿਆ ਓਏ
ਉਹ ਮੈਂ ਤਾਂ ਕਹਿਣਾ ਆਹ ਗਲੀ ਬਾਗ ਚੱਲਦੇ ਆ।
ਲੈ ਮੇਰਾ
ਗਲੀ ਨੂੰ। ਮੇਰਾ ਛਾਇਆ ਦੱਸ ਕੀ ਐ ਇੱਥੇ ਹੈ ਦਾ ਨਰਮਾ।
ਮੇਰਾ ਉਹ ਖਾਲ ਪੈ ਜੰਨੇ ਆ।
ਓਏ ਮੈਨੂੰ ਖਾਣ ਪੈ ਆ ਆ ਆ।
ਚੌਂਦੀ ਲੱਗ ਗਈ ਓਏ।
ਓਏ ਚਾਹੁੰਦੀ ਕਿਉਂ, ਗਰਮੀ ਨੇ ਮੱਤ ਮਾਰਤੀ।
ਹਾਏ ਬੇ ਬੇ ਬਾਬਾ, ਆ ਕੀ ਕਰਦਾਗਾ ਤੂੰ? ਸੋਟੀ ਕਾਹਤੋਂ ਮਾਰੀ ਮੇਰੇ?
ਉਹ ਕੀ ਹੋ ਗਿਆ?
ਵੇ ਮਰ ਜਾਣਿਆ, ਮੇਰੇ ਸੋਟੀ ਮਾਰੀ ਨੇ ਬਾਬੇ ਨੇ।
ਭਾਈ ਮੈਂ ਸੋਟ
ਬੂਝੇ 'ਚ ਕਿੱਥੋਂ ਵੱਜੀ ਗਾ?
ਉਹ ਖਣੀ
ਸੋਟੀ ਮਾਰੀ ਆ ਵੇ ਬਾਬਾ, ਮੈਂ ਕਿਹੜਾ ਤੇਰਾ ਮਿੱਟੀ ਚੱਕ ਕੇ ਲੈ ਗਈ ਸੀ?
ਲੈ ਬੂਝੇ ਚ ਵੱਜੀ, ਐਡਾ ਵੱਡਾ ਬੂਝਾ ਨਹੀਂ ਦੀਂਦਾ ਤੈਨੂੰ।
ਦੇਖ, ਮੈਂ ਝੂਠ ਨਹੀਂ ਬੋਲਦੀ, ਆ ਦੇਖ ਲੈ, ਸੋਟੀ ਕੋਲੇ ਆ ਹਜੇ, ਹੁਣ ਇੱਧਰ ਨੂੰ ਕਰੀ ਆ।
ਓਏ ਪਰਾਂ ਕਰ ਸਿਆਣਾ ਵਿਆਣਾ, ਖੜੀ ਹੋ ਹੁਣ।
ਮੇਰਾ ਮੇਰਾ ਤਾਂ ਪੈਰ ਮੁੱਸ ਗਿਆ,
ਸਿਆਣੇ ਵਿਆਣੇ ਨੂੰ ਮੈਂ ਦੱਸ ਕੀ ਕਰਤਾ ਭਾਈ?
ਓਏ ਪੈਰ ਕਿੱਥੇ ਮੁੱਸ ਗਿਆ, ਹੁਣ ਕੀ ਕਰੀਏ?
ਮੈਨੂੰ ਤਾਂ ਲੱਗਦਾ ਬਾਬੇ ਨੇ ਮੇਰਾ ਗਿੱਟਾ ਤੋੜਤਾ।
ਓਏ ਐ ਕਿਵੇਂ ਟੁੱਟ ਜੂ?
ਗਿੱਟਾ ਤਾਂ ਮੈਂ ਜੜਦਾ ਨਾ।
ਨਾ ਨਾ ਬਾਬਾ, ਬਸ ਮੈਂ ਤਾਂ ਹੀ ਵਗ ਜੂ।
ਲੈ ਕਰ ਗਿੱਟਾ।
ਨਹੀਂ ਨਹੀਂ, ਬਸ ਕੋਈ ਗੱਲ ਨਹੀਂ, ਵਗ ਜੂੰਗੀ ਮੈਂ।
ਕਹਿ ਓਏ ਬੱਲਿਆ ਗਿੱਟਾ ਜੋੜੀਏ ਇਹਦਾ।
ਓਏ ਲੈ ਖੜੀ ਹੋ ਜਾ ਹੁਣ।
ਨਾ ਬਸ ਕੋਈ ਗੱਲ, ਬਸ ਤੂੰ ਵਗ ਜਾ, ਅਸੀਂ ਆਪੇ ਵਗ ਜਾਂਗੇ, ਜਾ ਤੂੰ।
ਤੇਲ ਮਲਾਂ ਤੇਲ। ਮੇਰਾ ਬਾਣ ਆ,
ਪਰ ਅਸੀਂ ਤੇਰਾ ਬਾਹਰ ਨਹੀਂ ਲੈ ਕੇ ਜਾਂਦੇ ਚੱਕ ਕੇ। ਕੋਈ ਨਹੀਂ, ਮੇਰਾ ਪੈਰ ਠੀਕ ਹੋ ਗਿਆ, ਵਗ ਜਾਂਗੇ।
ਮੈਂ ਖੁੱਚ ਨਹੀਂ ਘੁੱਟ ਦੂੰ ਜੇ ਚੁੰਡੀ ਵੀ ਭਰ ਲਈ।
ਹਾਏ ਹਾਏ ਵੇ ਬਾਬਾ, ਅਸੀਂ ਤੇਰੇ ਵਾਹਣ ਤੋਂ ਕੀ ਕਰਾਉਣਾ, ਅਸੀਂ ਤਾਂ ਗਾਹਾਂ ਜਾਣਾ। ਕੋਈ ਗੱਲ ਨਹੀਂ, ਮਾੜਾ ਜਿਹਾ ਮੇਰਾ ਪੈਰ ਲੋਟ ਹੋ ਜਾਣ ਦੇ, ਵਗ ਜੰਨੇ, ਤੂੰ ਜਾ ਆਪਦਾ।
ਕੋਈ ਨਹੀਂ, ਮੈਂ ਇੱਥੇ ਹੀ ਬੈਠਾ, ਕਰ ਪੈਰ ਲੋਟ।
ਹਾਏ ਹਾਏ,
ਮੈਂ ਤਾਂ ਕਹਿਣਾ ਤੇਲ ਮਲਦਾ ਨਾ ਮੈਂ।
ਬਸ ਕੋਈ ਗੱਲ ਨਹੀਂ।
ਓਏ ਖੜੀ ਹੋ ਜਾ ਹੁਣ।
ਨਾ ਨਾ ਕੋਈ ਨਾ ਨਾ, ਬਸ ਅਸੀਂ ਤਾਂ ਜਾਂਦੇ ਹਾਂ, ਕੋਈ ਗੱਲ ਨਹੀਂ।
ਐ ਪੀੜੋਂ ਨੂੰ ਹਟ ਜੂ।
ਇਹ ਲੈ ਝੂਟਾ ਜਿਹਾ ਮਾਰ, ਫੇਰ ਸੈੱਟ ਹੋ ਜੂ।
ਆ ਕੁੜੇ ਦੋ ਦੋ ਚੁੰਨੀਆਂ ਆਈਆਂ ਕਿਵੇਂ ਲੈ ਰੱਖੀਆਂ ਨੇ?
ਮੇਰੀਆਂ ਚੁੰਨੀਆਂ ਮੈਂ ਦੋ ਲਵਾਂ ਸੱਤ ਲਵਾਂ, ਦੱਸ ਹੈਂ? ਪਹਿਲੇ ਮੇਰਾ ਪੈਰ ਤੋੜਤਾ ਤੂੰ ਤਾਂ,
ਓਏ ਆ ਜਾ।
ਮੈਂ ਗੋਲੀ ਮਾਰੀ।
ਹੋਰ ਹੁਣ ਡਾਂਗ ਤਾਂ ਮਾਰੀ।
ਕਾਹਦੇ ਬ- ਕਾਹਦੇ ਬਾਹਣ ਚ ਵੜ ਗਈ?
ਆ ਓਏ ਆ ਓਏ ਪੁੱਠ ਕੰਡਾ ਓਏ ਤੇਰੇ ਚਾਦਰੇ ਨਾਲ। ਮੈਨੂੰ ਲੱਗਦਾ ਤੁਸੀਂ ਝਾੜੀਆਂ ਬੂਈਆਂ ਚੋਂ ਆਏ ਹੋ ਓਏ।
ਓਏ ਅਸੀਂ ਜੰਗਲਾਂ 'ਚ ਹੀ ਫਿਰਦੇ ਆਂ।
ਤੂੰ ਦੱਸ ਕੀ ਕਰਾਉਣਾਗਾ, ਅਸੀਂ ਕਿਤੋਂ ਮਰਜ਼ੀ ਆਈਏ ਜਾਈਏ, ਦੱਸ।
ਹੈਂ
ਓਏ ਡਿੱਗਣਾ ਪਈ।
ਨਹੀਂ ਡਿੱਗਦੀ ਹੈਗੀ, ਤੂੰ ਧਿਆਨ ਨਾਲ ਤੁਰ, ਮੇਰਾ ਤਾਂ ਕੁਛ ਨਹੀਂ ਦੁਖਿਆ, ਜਾਣ ਕੇ ਕਹਿੰਦੀ ਸੀ।
ਕਰਦੇ ਕੀ ਫਿਰਦੇ ਆ ਇਹ?
ਚੱਲ ਇੱਕ ਹੋ ਮੂਹਰੋਂ ਆਉਂਦਾ ਸੱਜਰਾ ਕੋਈ ਹੋਰ।
ਓਏ ਉਹ ਤਾਂ ਊਂ ਹੀ ਫਿਰਦਾ ਗੇੜੇ ਮਾਰਦਾ।
ਐਂ ਤਾਂ ਨਹੀਂ ਛੱਡਦਾ ਮੈਂ।
ਐਂ ਕਰ, ਐਂ ਕਰ, ਇੱਧਰ ਤੇ ਆ ਜਾ, ਉੱਧਰ ਮੂਹਰੇ ਵੀ ਕੋਈ ਆਉਂਦਾਗਾ।
ਓਏ ਡਾਕੂ ਤੁਰੇ ਫਿਰਦੇ ਆ ਕੰਜਰ ਦੇ ਸਾਰੇ ਕਿਤੇ।
ਮੈਨੂੰ ਨਹੀਂ ਲੱਗਦਾ ਅੱਜ ਆਪਾਂ ਨੂੰ ਕੋਈ ਟਿਕਾਣਾ ਥਿਆ ਜੂਗਾ, ਤੂੰ ਚੁੱਪ ਕਰਕੇ ਆ ਜਾ।
ਟਿਕਾਣਾ ਤਾਂ ਆਪੀ ਦੇ ਦੂਰਾ ਬਰਾ ਕਦੇ।
ਰੱਬ ਕਿਹੜਾ ਰਾਹ ਦਿੰਦਾ, ਜੇ ਰੱਬ ਸਾਥ ਦਿੰਦਾ ਹੁੰਦਾ।
ਕੀ ਟਿਕਾਣਾ ਟਿਕਾਣਾ ਜਾਂ ਕਰੀ ਜਾਂਦੇ ਸੀਗੇ ਇਹ।
ਔਰ
ਠੀਕ ਹੈ, ਠੀਕ ਹੈ, ਵਧੀਆ ਵਧੀਆ।
ਔਰ ਫਿਰ ਦੱਸ ਫਿਰ।
ਕੀ ਕਰਦੇ ਫਿਰਦੇ ਹੋ?
ਉਹ ਜੜੀਆਂ ਬੂਟੀਆਂ ਭਾਲਦੇ ਫਿਰਨੇ ਆ, ਔਰ ਤਾਂ ਕੀ ਹੈ ਜੜੀਆਂ ਕੋ ਸੱਪ ਸੁੱਪ ਹੋਰ ਕੀ।
ਅੱਛਾ, ਕੀ ਬਣਾਉਣੇ ਹੋ ਜੜੀਆਂ ਬੂਟੀਆਂ ਦਾ?
ਜੜੀਆਂ ਬੂਟੀਆਂ ਦਵਾਈਆਂ ਤਿਆਰ ਕਰੀਦੀਆਂ, ਦੰਦ ਦੀ, ਜਾੜ ਦੀ, ਖੁਰਕ ਦੀ, ਧਾਂ ਦੀ ਦਵਾਈਆਂ, ਦੇਸੀਆਂ ਦਵਾਈਆਂ ਭਾਲਦੇ ਆ ਟਿੱਬਿਆਂ ਦੇ ਵਿੱਚੋਂ, ਹੋਰ ਤਾਂ ਕੀ।
ਅੱਛਾ, ਫਿਰ ਹਟ ਜਾਂਦਾ?
ਔਰ
ਦਵਾਈਆਂ ਪੱਕੀਆਂ ਬਣਾਉਣੇ ਹੋ?
ਬਾਕੀਆਂ ਲਾਉਣੇ ਦੇਸੀ ਦਵਾਈ ਬਣਾਉਣੇ ਪੈਂਦੀ, ਬੜੀ ਮਿਹਨਤ ਵੱਜਦੀ ਹੈ।
ਇੱਕਾ ਦੰਦਾਂ ਦੁੰਦਾਂ ਵਾਲਾ ਵੀ ਹੁੰਦਾ ਕੋਈ ਮੰਜਣ ਮੰਜਣ?
ਮੱਖਾ ਦੰਦਾ ਦੁੰਦਾ ਵਾਲਾ ਕੀੜਾ ਲੱਗਿਆ ਹੋਵੇ, ਜਾਲ ਥੋੜਾ ਥੋੜਾ ਸਾਰਾ ਪਾਈਦਾ, ਹੋਰ ਦੇਸੀਆਂ ਦਵਾਈਆਂ ਬਣਾਉਣੇ ਪੈਂਦੀਆਂ।
ਅੱਛਾ, ਮੈਨੂੰ ਦੇ ਕੇ ਜਾਈ ਫਿਰ ਜਦੋਂ ਪਿੰਡ ਕੰਨੀ ਆਇਆ।
ਉਹ ਦੇ ਜਾਂਗੇ ਤੈਨੂੰ। ਮੱਖਾਂ ਇਹ ਗੱਲ ਕਿਹੜੀ ਕਰਦਾ ਮੱਖਾਂ, ਤੂੰ ਇਸੇ ਸਾਡਾ ਨੱਥਾਂ ਦਾ ਕਲਾਕਾਰ ਹੀ, ਹੋਰ ਦੱਸ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਨੂੰ ਪੱਕਾ ਫੜਾ ਕੇ ਜਾਈ ਫਿਰ।
ਹਾਂ ਮੱਖਾਂ ਦੇ
ਕਿੰਨੇ ਕੁ ਸਾਲ ਹੋ ਗਏ ਦਵਾਈਆਂ ਬਣਾਉਂਦੇ ਨੂੰ?
ਬਥੇਰੇ ਸਾਲ ਸਾਡੇ ਖਾਨਦਾਨ ਚ ਰੀਤੀ ਚੋਂ ਤੁਰੀ ਹੁੰਦੀਆਂ ਦਵਾਈਆਂ ਬੂਟੀਆਂ ਇਹ।
ਅੱਛਾ, ਬਿਮਾਰ ਰੋਗ ਕੋਈ ਮਰਜੀ ਜਿੰਨਾ ਮਰਜੀ ਪੁਰਾਣਾ ਹੋਵੇ ਚੱਕ ਦੂ ਜਿਹੜਾ।
ਹੋਵੇ ਕਿੰਨਾ ਮਰਜ਼ੀ ਹੋਵੇ, ਮੈਂ ਕਿਹਾ ਜੜਾ ਜਿੰਨੀ ਮਰਜ਼ੀ ਖੁਰਕ ਦੱਦਰ ਹੋਵੇ, ਕਿੰਨੀ ਮਰਜ਼ੀ ਤਾਂਸ ਲੱਗੀ ਹੋਵੇ, ਕਿੰਨੀ ਮਰਜ਼ੀ ਬਿਮਾਰੀ ਲੱਗੀ ਹੋਵੇ, ਬੜੇ ਚੰਗੇ ਰੋਗਾਂ ਦੀ ਦਵਾਈ ਸਾਡੇ ਕੋਲ ਹੁੰਦੀ, ਦੇਸੀਆਂ ਬਣਾਉਣੇ ਪੈਂਦੀਆਂ ਨੇ।
ਅੱਛਾ, ਪਰ ਬਾਬਾ ਦਵਾਈ ਫੜਾ ਕੇ ਜਾਈ ਪਿੰਡ, ਅਲਰਜੀ ਜੀ ਬਹੁਤ ਆਏਗੀ ਮੇਰੇ ਪੋਤੇ ਨੂੰ।
ਤੇ ਵਾ ਬਣਾ ਦਿਆਂਗੇ ਦਵਾਈ, ਤੈਨੂੰ ਦੇ ਜਾਂਗੇ, ਤੇਰੀ ਮਿਹਨਤ ਲੱਗ ਜੂ, ਖਰਚਾ ਲੱਗ ਜੂ, ਤੇਰੀ ਜ਼ਿੰਦਗੀ ਬਣਾ ਦਿਆਂਗੇ।
ਕੋਈ ਨੀ, ਕੋਈ ਨੀ, ਉਹ ਹੱਸ ਕੇ ਉਹਦਾ ਫਿਰ ਹੁਣ ਦੇਖ ਕਰਦੀ ਫਿਰਦੇ ਹੋ ਮਿਹਨਤ, ਮਿਹਨਤ ਹਰੇਕ ਚ ਆ।
ਹੋਰ ਹਾਂ, ਉਹ ਤਾਂ ਜੜੀਆਂ ਬੂਟੀਆਂ ਭਾਲਦੇ ਫਿਰਨਾ, ਖੇਤਾਂ ਬੰਨੇ 'ਚ ਹੀ ਫਿਰ ਰਹੇ ਆ।
ਹਾਂ
ਇਹ ਨਾਥਾਂ ਦੀ ਕਲਾਕਾਰੀ ਹੈ, ਦੇਸੀਆਂ ਦਵਾਈਆਂ ਕੀ ਦਫ਼ਤਰਾਂ ਦਾ ਪਾਣੀ, ਜੜਾਂ ਦਾ ਪਾਣੀ ਕੁੱਟ ਕੇ ਬਣਾ ਕੇ, ਰਗੜ ਕੇ, ਮਹੀਨ ਬਣਾ ਕੇ ਫੇਰ ਬਣਾਉਣੇ ਪੈਂਦੀ ਹੈ ਚੀਜ਼, ਤੇ ਬੜੀ ਮਿਹਨਤ ਲੱਗਦੀ ਏ ਬਣਦੀਆਂ, ਇਹਨੂੰ ਰਗੜਨੇ ਬਣਾਉਂਦੇ ਪੈਂਦੀ ਹੈ, ਬੜੀ ਮਿਹਨਤ ਵੱਜਦੀ ਇਹਦੇ ਤੇ।
ਹਾਂ, ਦਵਾਈਆਂ ਕਿਹੜਾ ਐਵੇਂ ਬਣ ਜਾਂਦੀਆਂ ਨੇ। ਠੀਕ ਹੈ ਬਾਬਾ, ਠੀਕ ਹੈ।
ਹਾਂ, ਦਸ ਦਸ ਵੀਹ ਵੀਹ ਦਿਨ ਲੱਗ ਜਾਂਦੇ, ਸਾਡੇ ਬੱਚੇ ਭੁੱਖੇ ਮਰ ਜਾਂਦੇ ਕਿ ਦਵਾਈਆਂ ਬੂਟੀਆਂ ਪਿੱਛੇ। ਇਹ ਦੇਸੀਆਂ ਦਵਾਈਆਂ ਬੜੀ ਮਿਹਨਤ ਲੱਗਦੀ ਹੈ, ਭਾਲਣੇ ਪੈਂਦੀਆਂ, ਇਹ ਜੜੀਆਂ ਬੂਟੀਆਂ ਬਹੁਤ ਤਿਆਰ ਹੁੰਦੀਆਂ ਨੇ ਇਹ।
ਹਾਂ, ਆ ਮੈਂ ਵੀ ਹੁਣ ਵੇਖੀ ਜਾਂਦਾ ਸੀਗਾ, ਮੈਂ ਕਿਹਾ ਪਤਾ ਨਹੀਂ ਕੌਣ ਆਗਾ।
ਹਾਂ
ਅੱਛਾ, ਲੱਭ ਲਾ ਫਿਰ ਬਾਬਾ ਦਵਾਈ ਬੂਟੀ, ਮੈਂ ਆਪਦੀ ਲੱਭ ਦਾਂਗਾ। ਉਹ ਜਾਂਦੇ ਆ ਪਤਾ ਨਹੀਂ ਕਿਹੜੇ ਆਗੇ, ਤੂੰ ਤਾਂ ਕੀ ਜਾਣਦਾ ਹੋਏਗਾ ਹੁਣ ਉਹਨਾਂ ਨੂੰ।
ਹਾਂ ਹਾਂ, ਜੜੀ ਬੂਟੀ ਹਾਂ
ਹਾਂ, ਮੈਨੂੰ ਫਿਰ ਆਹ ਦਵਾਈ ਜਿਹੜੀ ਬੂਟੀ ਦਾ ਹੱਲ ਕਰਨ ਦੇ, ਜਿਹੜੀ ਭੱਜੀ ਫਿਰਦੀ ਆ ਜੋੜੀ।
ਕਰਨਾ ਹਾਂ।
ਹਾਂ ਬਾਬਾ, ਭਾਲਣਾ ਦਵਾਈ ਬੂਟੀ, ਮੇਰੇ ਤਾਂ ਬੰਦੇ ਭੱਜ ਗਏ ਸੀਗੇ, ਗੜਬੜਾ ਹੋਈ। ਪਹਿਲਾਂ ਉੱਧਰ ਜਾਂਦੀ ਸੀ, ਉੱਧਰੋਂ ਮੁੜ ਕੇ ਆ ਗਏ ਤੇ ਹੁਣ ਇੱਧਰ ਨੂੰ ਸਿੜ ਪਏ। ਇੱਕ ਤਾਂ ਭੱਜਦੇ ਬਾਹਲੇ, ਇੰਨਾ ਭੱਜਿਆ ਨਹੀਂ ਜਾਂਦਾ, ਗੋਡਾ ਦੁਖਣ ਲੱਗ ਗਿਆ ਮੇਰਾ।
ਬੇ ਆ ਜਾ, ਮੈਨੂੰ ਤਾਂ ਲੱਗਦਾ ਉਹ ਦੇਖੀ, ਉਹ ਤਾਂ ਮਾਗਰੀ ਆਉਂਦਾਗਾ, ਤਾਂ ਅਮਰੀਕੀ ਵਾਂਗੂ ਮਾਗਰੀ ਪੈ ਰਿਹਾਗਾ ਢੱਠਾ ਜਾਵਾਂ।
ਓਏ ਹੋਰ ਕੀ ਕਰੀਏ ਕੰਜਰ ਦਾ।
ਨਾ ਹੁਣ ਕਿੱਧਰ ਨੂੰ ਖੂ- ਕਿਹੜੇ ਖੂਹ ਚ ਵੜੀਏ?
ਓਏ ਇੱਥੇ ਹੀ ਬਹਿ ਜਾ।
ਰੁਕ ਜਾ,
ਹਾਏ ਹਾਏ ਹਾਏ, ਵੇ ਤੂੰ ਆ ਜਾ, ਤੂੰ ਖੜਦਾ ਕਾਹਤੋਂ ਆ? ਤੂੰ ਆ ਜਾ, ਤੁਰ ਪਾ,
ਓਏ ਮਾਂਗਰ ਆਉਂਦਾ ਹੈ।
ਹੈਂ, ਰੁਕੋ ਰੁਕੋ,
ਆਈ ਜਾਣ ਦੇ।
ਵੇ ਬਾਬਾ, ਤੇਰੀ ਕਿਹੜਾ ਸੀ ਖੇਤ ਦੀ ਮਿੱਟੀ ਚੱਕ ਲਿਆਏ, ਫੇਰ ਆ ਕੇ ਮੂਹਰੇ ਰਾਹ ਘੇਰ ਲੈ ਲੈ।
ਤੁਸੀਂ ਪਹਿਲਾਂ ਤਾਂ ਉੱਧਰ ਜਾਂਦੇ ਸੀ, ਫਿਰ ਬੰਦੇ ਨੂੰ ਦੇਖ ਕੇ ਉੱਧਰੋਂ ਮੁੜ ਕੇ ਇੱਧਰ ਨੂੰ ਚੱਕਤੀ ਸਪੀਡ।
ਤੇ ਤੇਰਾ ਕਿਹੜਾ ਸੀ ਕੋਈ ਚੋਰੀ ਕਰਕੇ ਲਿਆਂਦਾ, ਤੂੰ ਕਿਉਂ ਫਾਟਕ ਲਾ ਲਿਆ ਮੂਹਰੇ? ਸਾਨੂੰ ਲੰਘ ਜਾਣ ਦੇ।
ਨਾ ਮੈਨੂੰ ਦੱਸੋ ਤਾਂ ਸਹੀ ਵੀ ਬੰਦਾ ਤੁਸੀਂ ਕਰਦੇ ਕੀ ਫਿਰਦੇ ਹੋ ਇੱਥੇ ਮੇਰੇ ਖੇਤ 'ਚ?
ਤੇਰੇ ਰਿਸ਼ਤੇਦਾਰ ਆ ਅਸੀਂ,
ਮੇਰਾ ਖੇਤ ਐ,
ਫੇਰ ਤੇਰੇ ਖੇਤ ਦਾ ਅਸੀਂ ਕੁਛ ਚੱਕ ਲਿਆ, ਅਸੀਂ ਆਪਦਾ ਰਾਹ ਜਾਂਦੇ ਆ।
ਐ ਮੇਰਾ ਫਰਜ਼ ਬਣਦਾ ਜਾਣਨਾ ਵੀ ਕੌਣ ਸੀ, ਕਿਹੜਾ ਪੰਛੀ ਮੇਰੇ ਖੇਤ ਉੱਤੋਂ ਦੀ ਲੰਘਿਆ, ਕਿਹੜਾ ਜਹਾਜ਼ ਲੰਘਿਆ ਹੈਂ, ਕਿਹੜੇ ਬੱਦਲ ਲੰਘੇ।
ਓਏ ਐਡੇ ਵੱਡੇ ਬੰਦੇ ਆ, ਪੰਛੀਆਂ ਨੂੰ ਦੱਸ ਅਸੀਂ ਕੀ ਜਾਨਵਰ ਆਂਗੇ?
ਐ ਬੰਦੇ ਦੀ ਤਾਂ ਗੱਲ ਹੀ ਬਾਹਲੀ ਛੋਟੀ ਐ।
ਤੂੰ ਐਂ ਕਰ, ਆਪਦੇ ਖੇਤ ਦੀ ਰਾਖੀ ਬਹਿ ਜਾ, ਆਪਦਾ ਕੰਮ ਕਰ, ਸਾਨੂੰ ਆਪਦਾ ਕੰਮ ਜਾਣ ਦੇ। ਅਸੀਂ
ਰਾਖੀ ਬੈਠਾ ਸੀ, ਰਾਖੀ ਭੰਨਤੀ, ਰਾਖੀ ਭੰਨਤੀ, ਭੰਨਣਾ ਕਰਤੀ।
ਸਾਡਾ ਕੰਮ ਬਾਹਲਾ ਜ਼ਰੂਰੀ ਆ, ਸਾਨੂੰ ਜਾਣ ਦੇ, ਤੂੰ ਲੰਘ ਜਾ ਇੱਧਰ। ਮੈਂ ਤਾਂ ਐਂ ਕਹਿੰਨੀ ਆ, ਆ ਝੋਨੇ ਵਿੱਚ ਦੀ ਹੋ ਜਾ ਇੱਧਰ ਨੂੰ।
ਓਏ ਮੈਂ ਤਾਂ ਜਾਣਾ ਪਊਗਾ, ਇਹ ਟੱਪ ਜਾਣੇ ਛਾਲ ਮਾਰਦੇ ਆ।
ਗਿੱਲਾ ਗਿੱਲਾ, ਕੱਪੜੇ ਲਿਬੜ ਜਾਣਗੇ। ਕੀ ਐ ਤਾਂ ਕੋਈ ਨਾ ਐ ਛਾ ਖੜ ਜਾ, ਮੇਰੇ ਚਾਦਰੇ ਚੜ ਗਿਆ ਓਏ।
ਮੈਂ ਕਹਿੰਨੀ ਆ ਹਾਂ ਬੂਈਆਂ ਜੇ ਵਿੱਚ ਦੀ ਇੱਧਰ ਨੂੰ ਹੋ ਜਾਂਦੇ ਆਗੇ, ਇਹ ਨਹੀਂ ਲੰਘਣ ਦਿੰਦਾ।
ਓ ਬਾਈ ਆ ਫੜ ਕੇ ਖਿੱਚੀ ਯਾਰ ਸੋਟੀ ਜੀ, ਯਾਰ ਖੜ ਜਾ ਯਾਰ, ਅੜ ਗਈ ਆ।
ਓਏ
ਖੜ ਜਾ ਖੜ ਜਾ ਖੜ ਜਾ, ਡਿੱਗਣਾ ਪਈ ਸ਼ੇਰਾ।
ਓਏ ਨਹੀਂ ਡਿੱਗਦੇ।
ਆ ਇੱਧਰ ਕਿੱਧਰ ਚਾੜੀ ਜਾਂਦੇ ਹੋਗੇ?
ਵੇ ਹੋਰ ਕੀ ਕਰਾਂਗੇ, ਲੰਘਣ ਹੀ ਨਹੀਂ ਦਿੰਦਾ ਹੈਗਾ ਤੂੰ।
ਓਏ ਕੋਈ ਸੱਪ ਜਾਊ ਲੜ ਡੰਗ ਮਾਰ ਜੂ।
ਓਏ ਆ ਜਾ ਆ ਜਾ, ਓਏ ਆ ਜਾ,
ਵੇ ਖੜ ਜਾ ਹੁਣ, ਮੈਨੂੰ ਤਾਂ ਲੈ ਜਾ,
ਓ ਭਾਈ, ਓ ਭਾਈ ਤੂੰ ਤਾਂ ਸਿਆਣੀ ਵਿਆਣੀ ਆ, ਤੂੰ ਤਾਂ ਖੜ ਜਾ, ਉਹਦੇ ਕਾਮਲੇ ਮਗਰ ਕਾਹਤੋਂ ਲੱਗੀ ਪਈ ਐ?
ਓਏ ਆ ਜਾ,
ਓ ਭਾਈ ਖੜ
ਹੱਥ ਫੜ ਲੈ ਮੇਰਾ।
ਓਏ ਆ ਜਾ,
ਜਾ, ਓਹੋ ਡਿੱਗ ਪਈ।
ਵੇ ਵੇ ਬਾਬਾ ਨਾ ਡਿੱਗ ਵੇ ਵੜਨੀ ਆ।
ਓਏ ਆ ਫੜ ਲੈ।
ਓ ਭਾਈ ਲੈ ਫੜ ਲਾ ਫੜ ਲਾ, ਆ ਜਾ।
ਓ ਯਾਰ ਮੈਨੂੰ ਵੀ ਸੁੱਟਤਾ।
ਓਏ ਓ ਬੰਦਾ ਡਿੱਗ ਪਿਆ, ਆ ਜਾਓ।
ਹਾਏ ਵੇ ਬਾਬਾ, ਮੇਰਾ ਘਰ ਵਾਲਾ ਮਾਰਤਾ ਮੈਨੂੰ ਲੱਗਦਾ ਤੂੰ।
ਓਏ ਓਏ ਖੜ ਜਾ ਭਾਈ, ਖੜ ਜਾ
ਓਏ ਬਾਬਾ ਮੈਨੂੰ ਵੀ ਸੁੱਟਤਾ ਤੂੰ ਤਾਂ।
ਭਾਈ। ਆਈ ਬਾਲੇ ਸਟਾਈਲ ਨਾਲ ਓਏ।
ਹੋ ਜਾ ਵੇ, ਬਹਿ ਜਾ ਵੇ, ਸੱਟ ਤਾਂ ਨਹੀਂ ਵੱਜੀ?
ਓਏ ਕਿਹੜੇ ਸਟਾਈਲ, ਹੋਰ ਹੀ ਕੰਮ ਕਰਾਦਾ ਸੀ।
ਹੈਂ ਯਾਰ ਬਰੱਕ ਬਰੁੱਕ ਲਾ ਕੇ ਰੱਖਿਆ ਕਰਨਾ, ਤੂੰ ਇਧਰੋਂ ਕਿੱਧਰੋਂ ਹੀ ਆਉਣਾ
ਓਏ ਪੈਰ ਤਿਲਕ ਗਏ ਇਹਦੇ ਥੱਲਿਓਂ, ਨਾਲੇ ਮੈਨੂੰ ਖਿੱਚ ਲਿਆ, ਡਾਂਗ ਖਿੱਚ ਲਈ।
ਭਾਈ? ਤੂੰ ਡਿੱਗੀ ਕਾ ਤੂੰ ਸੀ?
ਵੇ ਬਾਬਾ, ਪਹਿਲਾਂ ਤਾਂ ਉੱਥੇ ਤੂੰ ਮੇਰਾ ਗਿੱਟਾ ਤੋੜਤਾ, ਹੁਣ ਇੱਥੇ ਤੂੰ ਫੜ ਕੇ ਮੈਨੂੰ ਖਿੱਚ ਲਿਆ।
ਹਾਂ ਹੈ ਦੇਖੋ ਸੌਰ ਕੜੀਏ, ਗੱਪ ਤੇ ਗੱਪ, ਗੱਪ ਤੇ ਗੱਪ ਮਾਰੀ ਜਾਨੀ ਆ।
ਸੱਚੀ ਕਹਿਣੀ ਆ ਕਿ ਤੂੰ ਫੜ ਕੇ ਖਿੱਚਿਆ, ਮੈਂ ਚੜਦੀ ਸਿੱਧਾ ਵੱਟ ਤੇ।
ਮੈਂ ਮੈਂ ਕਿਉਂ ਖਿੱਚੂ, ਮੈਂ ਕੀ ਕਰਾਉਣਾ ਤੈਥੋਂ?
ਹਾਂ ਕੀ ਕਰਾਉਣਾਗਾ ਤੂੰ ਸਾਡੇ ਮਗਰ ਕਾਹਤੋਂ ਪਿਆ ਹਲਕੇ ਕੁੱਤੇ ਵਾਂਗੂ?
ਮੈਂ ਤਾਂ ਪੁੱਛਦਾ ਭਾਈ, ਜ਼ਮਾਨਾ ਖਰਾਬ ਆ, ਕਈ ਵਾਰਾਂ ਮੇਰੇ ਖੇਤ 'ਚ ਹੁਣ ਕਾਤਲ ਕੋਤਲ ਜੇ ਬਾਹਲੇ ਹੁੰਦੇ ਆ, ਕਈ ਵਾਰਾਂ ਕੋਈ ਗੜਬੜ ਹੋ ਗਈ, ਫਿਰ ਮੈਂ ਤਾਂ ਪੱਟਿਆ ਜਾਊਂਗਾ।
ਨਾ ਤੈਨੂੰ ਅਸੀਂ ਕਾਤਲ ਦੀਨੇ ਆ?
ਓਏ ਕਈ ਵਾਰਾਂ ਸੌ ਹੁੰਦਾ ਇੱਥੇ, ਤੁਸੀਂ ਆਪ ਇੱਕ ਤਾਂ ਆਦਮੀ ਹੋ, ਇੱਕ ਤੁਸੀਂ ਜਨਾਨੀ ਹੋ।
ਫਿਰ ਹੋਰ ਤੈਨੂੰ ਅਸੀਂ ਮੂਰਖ ਦੀਨੇ ਹੈਗੇ? ਆਦਮੀ ਜਨਾਨੀ ਐ।
ਆ ਫਿਰ ਗਲਤ ਜੀ ਰਗ ਜੁੜਦੀ ਆ ਭਾਈ, ਇਹ ਬੰਦੇ ਬੰਦਿਆਂ ਦਾ ਚੱਲ ਜਾਂਦਾ ਹਲੇ।
ਦੇਖ ਦੇਖ ਦੇਖ, ਸੋਚ ਦੇਖ ਇਹਦੀ।
ਓਏ ਹੋ ਕੋਈ ਗਲਤ ਨਹੀਂ, ਤੇਰੀ ਸੋਚ ਹੀ ਗਲਤ ਹੈਗੀ।
ਹੈਂ ਭਾਈ, ਬੰਦਿਆਂ ਬੰਦਿਆਂ ਦਾ ਚੱਲ ਪਾਉਂਦਾ, ਬੰਦੀ ਜਨਾਨੀ ਦਾ ਨਹੀਂ ਚੱਲਦਾ।
ਤੂੰ ਸਾਡਾ ਛੱਡ ਦੇ ਖੇੜਾ, ਅਸੀਂ ਜਿੱਧਰੋਂ ਆਏ ਆ ਅਸੀਂ ਉੱਧਰ ਹੀ ਵਗ ਜਾਂਗੇ, ਤੂੰ ਆਪਦਾ ਜਾ ਜਿੱਧਰੋਂ ਆਇਆ।
ਓਏ ਅਸੀਂ ਜਾਣਾਗਾ ਯਾਰ। ਓਏ
ਨਾ ਮੈਂ ਤਾਂ ਬੰਦੇ ਬੁਲਾਉਂ ਫੇਰ ਜਾਣ ਦਿਉ
ਬੰਦਿਆਂ ਨੂੰ ਕਿਹੜਾ ਅਸੀਂ ਕਤਲ ਕਰਤਾ ਇੱਥੇ?
ਨਾ। ਚਾਰ ਬੰਦਿਆਂ 'ਚ ਕਹਿ ਕੇ ਜਾਇਓ ਭਾਈ ਵੀ ਇਹਦੇ ਨਾਲ ਕੋਈ ਸਾਡਾ ਲੱਲਾ ਖੱਖਾ ਨਹੀਂ।
ਹੁਣ ਕਿਹੜਾ ਸੀ ਤੈਨੂੰ ਕੁਛ ਕਿਹਾ?
ਨਾ ਭਾਈ, ਕੱਲ ਨੂੰ ਕੀ ਪਤਾ ਤੁਹਾਨੂੰ ਕੋਈ ਗੜਬੜ ਹੋ ਜੇ, ਮੈਂ ਤਾਂ ਪੱਟਿਆ ਜਾਊਂ।
ਹਾਏ ਹਾਏ ਬੇ, ਸਾਨੂੰ ਤਾਂ ਘਰੇ ਨੀ ਟਿਕਾਣਾ ਮਿਲਦਾ ਹੈਗਾ, ਇੱਧਰ ਨਿਕਲੇ ਸਾਨੂੰ ਇੱਥੇ ਨੀ ਕੋਈ ਟਿਕਾ ਟਿਕਾਣਾ ਮਿਲਦਾ। ਮੈਨੂੰ ਲੱਗਦਾ ਆਪਣੀ ਤਾਂ ਖ- ਖੈਰ ਨਹੀਂ, ਬਸ ਆਪਾਂ ਤਾਂ ਚੱਲਦੇ ਆਂ ਕਿੱਥੋਂ, ਤੂੰ ਆਪਦਾ ਜਾ ਇੱਧਰ।
ਓਏ ਜਾ ਜਾਂ ਖੜੀ ਹੋਇਆ।
ਜਿਹੜਾ ਦੇਖਦਾ ਉਹੀ ਰਾਹ 'ਚ ਘੇਰ ਲੈਂਦਾ, ਜਿਹੜਾ ਦੇਖਦਾ ਉਹੀ ਰਾਹ 'ਚ ਘੇਰ ਲੈਂਦਾ,
ਓਹੋ,
ਉਹ ਹੋਰ ਹੀ ਲੱਤ
ਕਿੰਨੇ ਕਿਨੇ ਘੇਰ ਲਿਆ ਸੀ ਭਾਈ ਪਹਿਲਾਂ?
ਤੂੰ ਹੀ ਨੀ ਲੋਟ ਆਉਂਦਾ।
ਲੱਤ ਬਾਂਹ ਤੜਵਾਤੀ ਸੀ।
ਹੈਂ, ਆ ਸਿੱਧੇ ਲੰਘ ਜਾਓ, ਆਉਣਾ ਮੈਂ ਵੀ ਮਗਰੇ। ਚਲੋ,
ਸਾਡੇ ਮਗਰ ਕੀ ਬੜਕਾ ਫੜਦਾ ਤੂੰ?
ਤੇ ਸਾਤੋਂ ਤੂੰ ਕੀ ਲੈਣਾ?
ਉਹਨਾਂ ਚਿਰ ਨਹੀਂ ਖਹਿੜਾ ਛੱਡਦਾ ਜਿੰਨਾ ਚਿਰ ਮੇਰੇ ਉਹਦੀ ਹੱਦ ਨਹੀਂ ਟੱਪਦੇ ਵਾਹਣ ਦੀ।
ਓਏ ਹੱਦ ਆ ਗਈ, ਆ ਲੱਗਿਆ ਪਿਆ ਗਾ।
ਹੈਂ, ਕਿੱਥੇ
ਵੀ ਤੂੰ ਹੁਣ ਬੋਲ ਨਾ, ਚੁੱਪ ਕਰਕੇ ਤੁਰ ਪਾ। ਤੂੰ ਐਂ ਕਰ, ਹੋ ਉੱਥੇ ਹੋ ਦੇਖ ਥੱਲੇ ਬਹਿ ਕੇ ਸ਼ਾਮ ਨਾਲੇ ਤਾਂ ਆਪਾਂ ਗੱਲਾਂ ਕਰ ਲਾਂਗੇ, ਨਾਲੇ ਉੱਥੇ ਬਹਿ ਜਾਂਗੇ ਜਾ ਕੇ।
ਓਏ ਗੱਲਾਂ ਤਾਂ ਵਿੱਚ ਹੀ ਰੋਲਤੀਆਂ ਬੁੜੇ ਜੇ ਨੇ।
ਘੇਰਾ ਪਾਈਏ ਆ ਵਿੱਚ ਦੀ ਲੁੱਕ ਲੁੱਕ ਕੇ ਜੇ। ਹੈਂ,
ਬੇ ਆ ਜਾ ਬੇ, ਮੈਂ ਤਾਂ ਥੱਕ ਗਈ ਬੇ।
ਓਏ ਆ ਜਾ।
ਮੈਂ ਤਾਂ ਐਂ ਕਹਿੰਦੀ ਆ ਉਰੀ ਬਹਿ ਜਾ, ਮੈਥੋਂ ਨੀ ਤੁਰਿਆ ਜਾਂਦਾ।
ਓਏ ਤੂੰ ਇੱਥੇ ਬਹਿ ਜਾ ਇੱਥੇ।
ਆਏ ਮੈਥੋਂ ਤਾਂ ਤੁਰਿਆ ਨਹੀਂ ਜਾਂਦਾ ਹੁਣ।
ਓਏ ਇੱਕ ਤਾਂ ਬੀਹਾ ਬਾਣਾ, ਕੋਈ ਪਾਣੀ ਨਹੀਂ ਧਾਣੀ ਨਹੀਂ।
ਮੇਰੀ ਗੱਲ ਸੁਣ, ਬੈਠ ਤਾਂ ਜਾ। ਐਂ ਕਰ, ਤੂੰ ਪਾਣੀ ਪੂਣੀ ਲਿਆ ਕਾਸੇ 'ਚ ਇੱਥੋਂ ਕਰ, ਮੇਰਾ ਤਾਂ ਗਲ ਬਹੁਤ ਸੁੱਕੀ ਜਾਂਦਾ ਗਾ। ਤੂੰ ਪਾਣੀ ਲਿਆ, ਇੱਥੇ ਭਾਂਡਾ ਵੀ ਨੀ ਆਪਣੇ ਕੋਲ ਤਾਂ, ਕਿਸੇ ਲਿਫਾਫੇ ਲਫੂਫੇ 'ਚ ਪਾ ਲਈ ਦੇਖ ਕੇ।
ਉਹ ਮੇਰਾ ਤਾਂ ਆਪ ਮੂੰਹ ਸੁੱਕੀ ਜਾਂਦਾ। ਮੇਰੀ ਗੱਲ ਸੁਣ, ਨਹੀਂ ਤਾਂ ਮੈਂ ਕੋਈ ਥਾਂ ਥੂੰ ਦੇਖ ਕੇ ਆਉਣਾ ਇੱਥੇ, ਤੇ ਨਾਲੇ ਮੈਂ ਪਾਣੀ ਲਿਆਉਣਾ ਘੁੱਟ।
ਲੈ ਮਾੜਾ ਜਿਹਾ ਛੇਤੀ ਆ ਜੀ ਚੰਗਾ, ਜੰਗਲ ਜਿਹਾ ਤੋਂ ਤਾਂ ਮੈਨੂੰ ਡਰ ਲੱਗਦਾ ਗਾ।
ਓਏ ਆ ਗਿਆ ਮੈਂ ਤਾਂ ਜੰਗਲ ਕੀ ਦਾ ਤੇ ਇੱਥੇ ਹੀ ਤੈਨੂੰ ਖਾਂਦਾ ਕੋਈ।
ਚੱਲ ਆ ਜੀ, ਮੈਂ ਤਾਂ ਬੈਠੀ ਆ ਉਰੇ। ਹਾਏ ਹਾਏ
ਆਏ ਆ ਆਈ ਕੱਲੀ ਬੈਠੀ ਆ ਓਏ। ਭੈਣ ਉਹ ਬਸਾਬ ਕੀ ਕਰਨ ਲੱਗ ਗਏ ਆਪਾਂ, ਇਹਨੇ ਤਾਂ ਬੰਦੀ ਗੈਪ ਕਰਤਾ। ਦੇਖੀ ਨਾ, ਨਹੀਂ ਆਈ ਜੀ ਕਾਤੋਂ ਬੈਠੀ ਇਹ? ਆਏ ਹਾਏ ਹਾਏ, ਮਾਰਤਾ ਬੰਦਾ, ਦੱਬਤਾ ਦੱਬਤਾ ਬੰਦਾ, ਟਪਾਤਾ, ਚਾੜਤਾ ਗੱਡੀ, ਹਟੀ ਨੀ ਟਲੀ ਨੀ, ਬਚਤ ਰਹਿ ਗਈ।
ਹਾਏ ਵੇ ਵੇ ਬਾਬਾ, ਵੇ ਬਾਬਾ, ਤੇਰਾ ਕੀ ਚੱਕ ਲਿਆ ਮੈਂ? ਕਿਉਂ ਮੇਰੇ ਮਗਰ ਪਿਆ ਦੋ ਘੰਟਿਆਂ ਦਾ?
ਜੇ ਕਿਤੇ ਮੈਂ ਮੁੜ ਜਾਂਦਾ ਪਿੱਛੋਂ ਨਾ ਮੇਰੇ ਵਾਹਨ ਚੋਂ ਸਿਉਂਦਾ ਵਾਹਨ ਚੋਂ।
ਵੇ ਮੇਰੇ ਤਾਂ ਲੱਤਾਂ ਦੀ ਮਰ ਜਾਣਿਆ, ਤੇਰਾ ਸੀ ਕੁਛ ਚੱਕ ਲਿਆ, ਤੇਰਾ ਕਰ ਕੀ ਲੈਤਾ, ਤੇਰਾ ਕੀ ਮਾੜਾ ਕਰਤਾ?
ਚੱਕ ਨਹੀਂ ਲਿਆ ਬਾ ਨੀ ਬਾ, ਅਹੀ ਜੀ ਜਨਾਨੀ ਨਹੀਂ ਦੇਖੀ ਮੈਂ, ਬੰਦੇ ਨੂੰ ਮਗਰ ਲਾ ਕੇ ਦੇਖ ਲੈ ਕਿੱਡੀ ਦੂਰੋਂ ਲਿਆ ਕੇ ਤੋਰ ਕੇ।
ਕਿਉਂ ਹੱਥ ਧੋ ਕੇ ਮਗਰ ਪਿਆ? ਮੈਂ ਤੈਨੂੰ ਮਗਰ ਕੀ ਲਾਇਆ?
ਅੱਧਾ ਘੰਟਾ ਹੋ ਗਿਆ ਮੈਨੂੰ ਤੇਰੇ ਪਿੱਛੇ ਲੱਗੇ ਨੂੰ।
ਫਿਰ ਤੈਨੂੰ ਅਸੀਂ ਕਿਹਾ। ਮੇਰੇ ਪਿੱਛੇ ਕਿਉਂ ਲੱਗਿਆ ਫਿਰਦਾ?
ਹੈਂ, ਬੰਦਾ ਵੀ।
ਓਹੋ ਸੱਜਰਿਆ ਮੇਰੇ ਘਰ ਵਾਲਾ ਹੋ।
ਹਾਂ ਮਾਰਤਾ, ਅੱਜ ਕੱਲ ਤਾਂ ਹੀ ਮਾਰ ਦਿੰਦੀਆਂ ਨੇ, ਮੈਨੂੰ ਪਤਾ।
ਹੈ ਵੇ ਕਿਹਨੇ ਮਾਰਤਾ? ਵੇ ਹਾਏ ਵੇ ਕਿਹਨੇ ਮਾਰਤਾ ਮੇਰਾ ਬੰਦਾ? ਤੂੰ ਮਾਰਿਆ, ਤੂੰ ਮਾਰਿਆ।
ਤਾਂ ਦੇਖ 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 ਦੇਖ, ਮੁੱਕਰ ਗਈ ਬਾਣੀ ਆਈਓ।
ਕਿੱਥੇ ਮੇਰਾ ਬੰਦਾ? ਹੈ ਨਹੀਂ ਇੱਥੇ। ਦੱਸ ਮੇਰਾ ਬੰਦਾ ਕਿੱਥੇ ਆ? ਦੱਸ ਮੇਰਾ ਬੰਦਾ, ਦੱਸ ਕਿੱਥੇ ਆ?
ਹੈਂ, ਤੂੰ ਦੱਸ, ਸੱਦ ਲਏ ਮੈਂ ਬੰਦੇ।
ਤੇਰੇ ਬੰਦੇ ਤਾਂ ਦੇਖੇ ਜੋ, ਜਿਹੜਾ ਮੇਰਾ ਬੰਦਾ ਸੀ ਉਹ ਕਿੱਥੇ ਆ?
ਤੂੰ ਦੱਸ ਕਿੱਧਰ ਪਾਤਾ ਹੈ?
ਉਹ ਤਾਂ ਪਾਣੀ ਲੈਣ ਗਿਆ, ਪਾਣੀ ਲੈਣ ਗਿਆ।
ਪਾਣੀ ਕਿਵੇਂ?
ਮੈਨੂੰ ਲੱਗਦਾ ਤੇਰੇ ਕੋਲੇ ਪਾਣੀ ਲੈਣ ਗਿਆ ਸੀਗਾ। ਤੂੰ ਮੇਰੇ ਬੰਦੇ ਨੂੰ ਕੁਛ ਕਰਤਾ। ਦੇਖ ਲੈ, ਮੈਂ ਤੇਰਾ ਖਹਿੜਾ ਨਹੀਂ ਛੱਡਣਾ ਜੇ ਮੇਰੇ ਬੰਦੇ ਨੂੰ ਕੁਛ ਹੋ ਗਿਆ। ਐਂ ਦੇਖ ਲਈ, ਤੇਰਾ ਸਾਰਾ ਕੁਛ ਬਕਿਆ ਦੂੰ ਮੈਂ। ਲੈ ਐਂ ਕੀ,
ਪਾਣੀ ਆਈ ਵਿਕ ਗਿਆ, ਆਈ ਵਿਕ ਗਿਆ।
ਮੈਨੂੰ ਪਤਾ ਤਾਂ ਹੀ ਤਾਂ ਤੂੰ ਮੇਰਾ ਮਾਂਗਰਾ ਨਹੀਂ ਛੱਡਦਾ ਨਾ। ਤ- ਮੇਰਾ ਖੇੜਾ ਕਿਉਂ ਨਹੀਂ ਛੱਡਦਾ? ਪਹਿਲਾਂ ਮੈਨੂੰ ਐਂ ਦੱਸ, ਤੇਰਾ ਕਰਿਆ ਕੀ ਆ ਮਾੜਾ ਮੈਂ?
ਹੈਂ, ਆਈ ਮਾੜਾ ਇਦੋਂ ਮਾੜਾ ਕਿਉਂ ਬੰਦੀ ਗੈਪ ਕਰਤਾ ਤੈਂ ਬੰਦਾ
ਜਾਣ ਨਾ ਪਹਿਚਾਣ, ਮੈਂ ਤੇਰਾ ਮਹਿਮਾਨ, ਮਗਰ ਮੈਂ ਮੂਰ ਵਾਂਗੂ ਫਿਰਦਾ।
ਕਰਤਾ ਤੈਂ।
ਆਏ ਓਏ ਮੇਰਾ ਬੰਦਾ ਹੋ, ਮੈਂ ਕਿਉਂ ਗੁਪਤ ਗੂੰ ਕਰੂੰ?
ਹਾਂ, ਆਪਦਾ ਬੰਦੀ ਕੀਤਾ, ਹੋਰ ਮੈਂ ਕਹਿਣਾ ਵੀ ਮੇਰਾ ਬੰਦਾ ਸੀ।
ਫਿਰ ਆਪਦੇ ਬੰਦੇ ਨੂੰ ਕੌਣ ਗਾਇਬ ਕਰੂਗਾ?
ਤੂੰ।
ਵੇ ਬਾਬਾ ਵੇ, ਮੈਂ ਥੱਕ ਗਈ, ਮੈਂ ਤਾਂ ਤੁਰਿਆ ਨਹੀਂ ਜਾਂਦਾ ਹੈਗਾ, ਸਾਹ ਵੀ ਸੁੱਕੇ ਪਏ ਆ ਮੇਰੇ।
ਮੈਂ ਵੀ ਥਕਾਤਾ ਅੱਜ ਤਾਂ, ਮੇਰਾ ਸਾਰਾ ਕੁਝ ਸੁੱਕ ਗਿਆ, ਸੋਕਾ ਪੈ ਗਿਆ।
ਉਹ ਤਾਂ ਮੈਂ ਪਾਣੀ ਲੈਣ ਭੇਜਿਆ, ਉਹ ਕਹਿੰਦਾ ਹਾਏ ਹਾਏ ਬੇ ਮੇਰੀ ਤਾਂ ਗੱਲ ਸੁਣ ਲਾ।
ਹੁਣ
ਏ ਬੇ ਬਾਬਾ ਵੇ ਮਾਰਤਾ ਵੇ ਮੇਰਾ ਬੰਦਾ ਹੈ ਵੇ, ਮੈਂ ਤਾਂ ਪੱਟੀ ਗਈ ਵੇ, ਵੇ ਮੈਂ ਤਾਂ ਲੁੱਟ
ਮੈਂ ਕਿੱਥੋਂ ਮਾਰਤਾ?
ਥਾਂ ਦੇ ਆ ਨਾਲੇ ਗੋਲ ਗੱਪੇ ਨਾਲ ਪਾਣੀ ਮਿਲ ਗਿਆ।
ਆ ਟੋਬੇ ਕੰਨੀ ਜਾ ਕੇ ਆਇਆ ਓਏ, ਟੋਬੇ ਕੰਨੀ
ਓਏ ਗੋਲ ਟੋਬੇ ਮਣੀ ਕਿੱਥੇ ਓਏ, ਪਾਣੀ ਪੀਣ ਵਾਲਾ ਇਹ।
ਤੂੰ ਮੈਨੂੰ ਤਾਂ ਸੀ ਟੱਪ ਗਿਆ,
ਜਾਣ ਨੂੰ ਦੱਸ ਇਹਨੂੰ ਕੀ ਹੋਇਆ? ਦੇਖ ਲੈ ਹਾਏ ਹਾਏ,
ਓਏ ਮੈਂ ਕੀ ਮਰਿਆ ਸੀ ਓਏ,
ਆ ਬਿਨਾ ਕੁੜੀ ਤੋਂ ਪ੍ਰਾਹੁਣਾ ਤਾਂ ਮਗਰ ਲੱਗਿਆ
ਮਾਰਤਾ ਸੀ ਇਹਨੇ।
ਮੈਂ ਤਾਂ ਜਿਉਂਦਾ ਗਾ।
ਹੋਇਆਗਾ।
ਵੇਖ ਪਾਣਾ ਗਿਆ ਸੀ ਤੇਰੇ ਵਾਸਤੇ।
ਜਾਨੀ ਆ ਵੀ ਪਾਣੀ ਲੈਣ ਗਿਆ ਸੀ, ਆ ਤਾਂ ਪਤਾ ਨਹੀਂ ਕਿਉਂ ਹੱਥ ਧੋ ਕੇ ਮਗਰ ਪਿਆ ਹੋਇਆਗਾ। ਪਤਾ ਨਹੀਂ ਕੀ ਇਹਨੂੰ ਘਰੇ ਨਹੀਂ ਕੋਈ ਦੇਖਦਾ।
ਓਏ ਮੇਰੀ ਗੱਲ ਸੁਣ, ਨਹੀਂ ਤਾਂ ਥਾਂ ਦੇਖਿਆ ਆ ਆਪਾਂ ਬ- ਆ ਚੱਲੀਏ, ਬੈਠਾ ਰਹਿਣ ਦੇ ਧੁੱਪੇ ਨੂੰ।
ਦੇਖਿਆ, ਚੱਲ ਚੱਲੀਏ।
ਮੈਂ ਵੀ ਆਵਾਂ।
ਹਾਏ ਹਾਏ ਵੇ ਤੂੰ ਉੱਥੇ ਕੀ?
ਤੂੰ ਕੀ ਬੜਕਾ ਫੜੇਗਾ ਉੱਥੇ?
ਚੱਲ ਚੱਲੀਏ ਪਰੇ, ਆਪਾਂ ਹੋ ਉੱਥੇ ਚੱਲਦੇ ਆਂਗੇ ਜਿੱਥੇ ਥਾਂ ਦੇਖ ਕੇ ਆਂਦਾ।
ਓਏ ਆ ਜਾ, ਥਾਂ ਤਾਂ ਨਜ਼ਾਰਿਆਂ ਵਾਲਾ, ਤੂੰ ਦੇਖੀ ਤਾਂ ਸਹੀ, ਸ਼ਿਮਲੇ ਵਾਂਗੂ ਹਵਾ ਆਉਂਦੀ ਹੈ, ਜਿਵੇਂ ਏਸੀ ਲੱਗਿਆ ਹੁੰਦਾ ਹੈ।
ਚੰਗਾ ਵੇ ਚੱਲ,
ਓਏ ਆ ਜਾ, ਅੱਜ ਤੇਰਾ ਖਹਿੜਾ ਛੁੱਟ ਜੂ ਸਾਰੀਆਂ ਗੱਲਾਂ ਤੋਂ, ਅੱਜ ਤੈਨੂੰ ਮੈਂ ਮੁਕਤ ਕਰ ਦੂੰਗਾ।
ਮੁਕਤ ਆਪਾਂ ਦੋਨੀ ਹੋਵਾਂਗੇ, ਤੂੰ ਕੱਲਾ ਥੋੜੀ ਹੋ ਜੂ ਜਾਂ ਮੈਂ ਕੱਲੀ ਹੋ ਜੂੰਗੀ, ਖੇੜਾ ਛੁੱਟ ਜੂਗਾ।
ਓਏ ਇਹੋ ਜੀ ਕਦੇ ਇਹੋ ਜੀ ਕਦੇ ਨੌਬਤ ਹੀ ਨਹੀਂ ਆਉਂਦੀ ਹੁਣ।
ਵੇ ਆ ਜਾ, ਕਿੱਥੇ ਚੱਲੀਏ? ਹੋ ਉੱਥੇ ਚੱਲ।
ਬਸ ਆ ਜਾ, ਇੱਧਰ ਹੀ ਆ ਜਾ ਹੁਣ।
ਆ ਜਾਓ ਆ ਜਾਓ। ਮੈਨੂੰ ਤਾਂ ਨਹੀਂ ਲੱਗਦਾ ਹੈਗਾ ਆਪਾਂ ਨੂੰ ਅੱਜ ਥਾਂ ਤੇ ਆਊਗਾ। ਆ ਕੀ, ਇੱਥੇ ਤਾਂ ਫੇਰ ਬੰਦੇ ਬੈਠੇ ਆ ਕੇ ਮੂਹਰੇ।
ਉਹ ਬੰਦੇ ਆਪਾਂ ਨੂੰ ਕੀ ਕਹਿੰਦੇ ਐ?
ਮੈਂ ਤਾਂ ਕਹਿੰਨੀ ਆ ਆਹੀ ਜਗ੍ਹਾ ਲੋਟ ਹੈਗੀ, ਚੁੱਪ ਕਰਕੇ ਨਾ ਆਹ ਚੁੰਨੀ ਜੀ ਪਾ ਲੈਣੀ ਹੈਗੀ ਮੈਂ ਤਾਂ ਇੱਥੇ ਹੀ।
ਇੱਥੇ ਤਾਂ ਲਮਕੀ ਨਹੀਂ ਜਾਣਾ।
ਇੱਥੇ ਆਪਦਾ ਲਮਕਿਆ ਕਿਉਂ ਨਹੀਂ ਜਾਣਾ? ਮਰਨ ਨੂੰ ਵੀ ਹੁਣ ਆਪਾਂ ਨੂੰ ਇੰਨੀ ਜਗ੍ਹਾ ਭਾਲਣ ਨੂੰ, ਸਵੇਰ ਦੇ ਜਗ੍ਹਾ ਭਾਲਦੇ ਫਿਰਦੇ ਆ, ਕੁਛ ਨਹੀਂ ਇੱਥੇ ਹੁੰਦਾ ਹੈਗਾ। ਮੈਂ ਤਾਂ ਨਾ ਹੁਣ ਅੱਕੀ ਪਈ ਆਂਗੀ।
ਕੋਈ ਗੱਲਾਂ ਬਾਤਾਂ ਕਰ ਲੈ,
ਕਿਹੜੀਆਂ ਗੱਲਾਂ ਬਾਤਾਂ? ਅੱਜ ਗੱਲਾਂ ਬਾਤਾਂ ਆਪਣੀਆਂ ਬਹੁਤ ਹੋ ਗਈਆਂ, ਹੁਣ ਤੂੰ ਚੁੱਪ ਕਰ ਜਾ, ਹੁਣ ਕੁਛ ਨਹੀਂ ਸੁਣਨਾ ਹੈਗਾ। ਤੂੰ ਚੁੱਪ ਕਰਕੇ ਤਾਂ ਤਾਹਾਂ ਚੜ ਜੇ ਚੜਿਆ ਜਾਂਦਾ, ਨਹੀਂ ਚੁੰਨੀ ਆਈਂ ਪਾ ਲਾ, ਦੇਖੀ ਜਾਊਗੀ।
ਕੋਈ ਇਕੱਠੇ ਲਮਕਣਾ ਪਊ, ਦੋਨਾਂ ਦੇ ਗਲਾਂ 'ਚ ਪਾਉਣੀਆਂ ਪੈਣਗੀਆਂ।
ਉਹ ਕੋਈ ਨਾ, ਤੂੰ ਤਾਂ ਸਵੇਰ ਦਾ ਸਕੀਮਾਂ ਹੀ ਕਰੀ ਜਾਨਾ ਗਾ।
ਜਣਿਆ ਉਹ ਮਾੜਾ ਜਿਹਾ ਹੋਈ ਖੜਾ, ਤੈਨੂੰ ਫੋਨ ਕਰਿਆ ਸੀ ਓਏ, ਆ ਜਾਓ ਯਾਰ।
ਆ ਗਏ ਜੀ, ਆ ਗਏ, ਆ ਗਏ ਜੀ, ਆ ਗਏ, ਆ ਜਾਓ।
ਬੰਦਾ ਤੇ ਜਨਾਨੀ ਜੀ ਫਿਰਦੇ ਆ ਕਰਦੇ ਆਪਣੇ ਵਾਲੇ ਪਹਿਲੇ ਕਿੱਲੇ ਜਾਂ, ਮਸਾਂ ਘੇਰਾ ਪਾ ਕੇ ਮੋਰ ਦੀ ਆਇਆ ਮੈਂ।
ਅੱਛਾ ਜੀ, ਚਲੋ ਜੀ ਚਲੋ।
ਪੁੱਛੋ ਨਾ ਉਹਨਾਂ ਨੂੰ ਕੀ ਕਰਦੇ ਫਿਰਦੇ ਆ, ਮੈਨੂੰ ਗਲਤ ਜਿਹਾ ਲੱਗਦਾ ਸਿਸਟਮ
ਹੈ ਤਾਂ ਗਲਤੀ ਹੈ ਕੰਮ।
ਉਹ ਤਾਂ ਤਾਹਾਂ ਪਾ ਨਾ,
ਆ। ਆ ਚੁੰਨੀਆਂ ਜਿਹੀਆਂ ਪਾਈ ਜਾਂਦੇ ਆ ਤਾਂ।
ਕੀ ਮਨਜ਼ੂਰੀ ਹੈ ਭਾਈ ਤੁਹਾਨੂੰ?
ਤਾਹਾਂ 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 ਵਾਲੇ ਡਾਣੇ ਚ
ਫੜੋ ਇਹਨਾਂ ਨੂੰ,
ਕੀ ਮਨਜ਼ੂਰੀ ਹੈ ਤੁਹਾਨੂੰ?
ਫੜੋ। ਹਾਏ ਬੇ ਬਾਬਾ,
ਫੜੋ।
ਉਹ ਕੀ ਹੋ ਗਿਆ?
ਬੇ ਬਾਬਾ, ਬੇ ਬਾਬਾ, ਤੇਰਾ ਅਸੀਂ ਕੀ ਚੱਕ ਲਿਆ?
ਮਨਜ਼ੂਰੀ ਹੈ, ਹਾਂਜੀ।
ਕਿਉਂ ਸਾਡੇ ਬਾਅਦ ਪਿਆ? ਸਾਨੂੰ ਮਰਨ ਤਾਂ ਦੇ ਦੇ। ਕਿਉਂ ਸਵੇਰ ਦਾ ਬਾਅਦ ਪਿਆ ਸਾਡੇ? ਅਸੀਂ ਕੀ ਕਰਿਆ ਤੇਰਾ ਮਾੜਾ?
ਕਾਹਦੇ ਖਾਤਰ ਮਰਨਾ ਭਾਈ, ਕੀ ਮਜਬੂਰੀ ਹੈ?
ਓਏ ਸਾਡਾ ਜ਼ਿੰਦਗੀ ਤੋਂ ਮਨ ਹੀ ਇੰਨਾ ਅੱਕ ਗਿਆ, ਮਰਨ ਨੂੰ ਮਜਬੂਰ ਹੋ ਗਏ ਅਸੀਂ ਹੁਣ।
ਇਹ ਤਾਂ ਹੁੰਦੀ ਰਹਿੰਦਾ ਜ਼ਿੰਦਗੀ ਦੇ ਤਾਂ ਸਫ਼ਰ।
ਹਾਏ ਹਾਏ
ਕਿਹੜੇ ਮੇਲ ਹੈ ਸਾਡੇ, ਬਸ ਜ਼ਿੰਦਗੀ ਆਪਦੀ ਖਤਮ ਕਰਨੀ ਹੈ ਬਾਬਾ।
ਮਰਨ ਆਏ ਸੀ ਓਏ ਤੁਸੀਂ?
ਬੇ ਹੋਰ ਕੀ ਬਾਬਾ ਸਮਝੀ ਜਾਨਾ ਤੂੰ?
ਉਹ ਮੈਨੂੰ ਤਾਂ ਲੱਗਿਆ ਕਿਤੇ ਹੋਰ ਹੀ ਕੋਈ ਚੋਰ ਚੱਪੇ ਆ।
ਨਹੀਂ ਤਾਂ ਚੋਰ ਚੱਪੇ ਬਣਾਇਆ ਸੀ।
ਬੇ ਵਗ ਜਾਓ, ਤੁਹਾਡੇ ਮੂਹਰੇ ਬੰਨੇ ਹੱਥ,
ਅੱਛਾ
ਓਏ ਸਾਡਾ ਮਨ ਅੱਕਿਆ ਪਿਆ ਜ਼ਿੰਦਗੀ ਤੋਂ, ਅੱਜ
ਸਾਨੂੰ ਮਰ ਜਾਣ ਦੋ, ਤੁਸੀਂ ਆਪਦਾ ਜਾਓ, ਤੁਸੀਂ ਆਪਦੀ ਜ਼ਿੰਦਗੀ ਜਿਉ ਲਓ।
ਹਾਂਜੀ, ਕਾਹਦੀ ਮਜਬੂਰੀ ਹੈ ਤੁਹਾਨੂੰ?
ਅਸੀਂ ਦੋਨੇ ਮਰਨ ਲੱਗੇ ਸੀਗੇ। ਬਸ ਮਜਬੂਰੀਆਂ ਤਾਂ ਕਾਹਦੀਆਂ, ਕੁਛ ਨਹੀਂ ਹੋਊਗਾ, ਮਨ ਹੀ ਇੰਨਾ ਅੱਕਿਆ ਪਿਆ ਜ਼ਿੰਦਗੀ ਤੋਂ।
ਹੱਦ ਹੋ ਗਈ ਓਏ।
ਦੇਖ, ਤੁਸੀਂ ਸਾਡੇ ਕੋਈ ਰਿਸ਼ਤੇਦਾਰ ਨਹੀਂ ਹੈਗੇ, ਸਾਡੇ ਕੋਈ ਸਕੇ ਨਹੀਂ, ਤੁਹਾਨੂੰ ਮਜਬੂਰੀ ਦੱਸਣ ਨੂੰ ਸਾਨੂੰ ਕੋਈ ਜ਼ਰੂਰਤ ਨਹੀਂ ਹੈਗੀ। ਤੁਸੀਂ ਜਾਓ, ਸਾਡੀ ਜ਼ਿੰਦਗੀ ਅਸੀਂ ਮਰੀਏ ਚਾਹੇ ਕੁਛ ਮਰਜ਼ੀ ਕਰੀਏ।
ਓਏ ਆਏ ਕਿ ਲਾ ਲੋ, ਮਰਨ ਵੇਲੇ ਆਖਰੀ ਖਵੇਸਾ ਹੁੰਦੀ ਐ, ਉਹ ਦੱਸ ਦੋ।
ਉਹ ਦੱਸ ਦੇ ਸਾਨੂੰ ਸਾਰੀ ਸਟੋਰੀ।
ਖਵਾਇਸ਼ਾਂ ਕਾਹਦੀਆਂ, ਸਾਰੀਆਂ ਖਤਮ ਹੋ ਗਈਆਂ, ਜਦੋਂ ਮਰ ਗਏ ਆਪੇ ਪਤਾ ਲੱਗ ਜੂਗਾ ਦੁਨੀਆ ਨੂੰ ਵੀ ਕਿਉਂ ਮਰਿਆ।
ਲੈ, ਇਹ ਆਪਣੇ ਪਿੰਡ ਦੇ ਤਾਂ ਨਹੀਂ ਲੱਗਦੇ।
ਹਾਂ, ਆਪਣੇ ਪਿੰਡ ਦੇ ਤਾਂ ਕਾਹਨੂੰ ਇਹ ਲਵੇ ਦੇ।
ਓਏ ਤੁਸੀਂ ਹੈ ਕੌਣ ਹੋ, ਐ ਦੱਸ ਦੋ ਹੋਇਆ ਕੀ ਹੈ ਓਏ? ਘੰਟੇ ਦੇ ਦਵੱਲੀ ਫਿਰਦੇ ਹੋ ਤੁਸੀਂ, ਮੈਨੂੰ ਗੱਲ ਨਹੀਂ ਬਾਤ ਨਹੀਂ ਤੁਹਾਡੀ।
ਕਿਹੜਾ ਪਿੰਡ ਹੈ ਤੁਹਾਡਾ ਭਾਈ?
ਮੈਂ ਬਾਬਾ ਕੀ ਦੱਸੀਏ, ਅਸੀਂ ਤਾਂ ਦੁੱਖਾਂ ਦੇ ਮਾਰੇ ਆਂਗੇ।
ਹੈਂ,
ਅਸੀਂ ਤਾਂ ਦੋਨੇ ਜੀ ਘਰ ਛੱਡ ਕੇ ਆਏ ਆ, ਅਸੀਂ ਤਾਂ ਮਰਨ ਲਈ ਆਏ ਸੀ। ਦੱਸੀ ਤਾਂ ਜਾਨੀ ਹੈਗੀ, ਅਸੀਂ ਤਾਂ ਜ਼ਿੰਦਗੀ ਤੋਂ ਨਾ ਦੋਨੇ ਜੀ ਤੰਗ ਆਏ ਪਏ ਆ, ਤਾਂ ਕਰਕੇ ਅਸੀਂ ਤਾਂ ਦੁਨੀਆ ਤੋਂ ਮੂੰਹ ਲੁਕੋ ਕੇ ਬਸ ਅੱਜ ਮਰਨ ਚੱਲੇ ਆ। ਸਾਨੂੰ ਮਰ ਜਾਣ ਦਿਓ, ਅਸੀਂ ਜਿਉਣਾ ਨਹੀਂ ਚਾਹੁੰਦੇ ਦੋਨੇ।
ਇਹੀ ਜੀ ਕਹੇ ਜੀ ਤੰਗੀ ਆ ਗਈ
ਤੰਗੀ ਤੁਹਾਨੂੰ ਦੱਸ ਕੇ ਤੰਗੀ ਸਾਡੀ ਕਿਹੜਾ ਤੰਗੀ ਦੂਰ ਹੋ ਜੂ ਜੇ ਤੁਹਾਨੂੰ ਦੱਸ ਦਾਂਗੇ?
ਘਰ ਤਾਂ
ਕੀ ਪਤਾ ਦੂਰੀ ਹੋ ਜੇ
ਜਦੋਂ
ਤੇਰੇ।
ਭਾਈ।
ਆਪਦੇ ਧੀਆਂ ਪੁੱਤਾਂ ਨੇ ਨਹੀਂ ਸੁਣੀ।
ਕੋਈ ਨਹੀਂ ਕਿਸੇ ਦਾ ਇੱਥੇ, ਧੀਆਂ ਪੁੱਤ ਵੀ ਮਤਲਬ ਦੇ ਹੋ ਗਏ।
ਕੋਈ ਨਹੀਂ ਕਿਸੇ ਦਾ ਅੱਜ ਕੱਲ।
ਪੁੱਤ ਸੀਗਾ ਮੇਰਾ, ਉਹ ਨਸ਼ੇ ਕਰਦਾ ਸੀ,
ਡੂੰਘਾ ਸਦਮਾ ਲੱਗਿਆ ਇਹਨਾਂ ਨੂੰ।
ਹਾਂ, ਡੂੰਘੀ ਮਜਬੂਰੀ ਹੈ ਕੋਈ।
ਇੰਨੇ ਨਸ਼ੇ ਕਰਦਾ ਗਾ, ਉਹਨੂੰ ਤਾਂ ਆਪਦੀ ਸੁੱਧ ਬੁੱਧ ਵੀ ਇੱਥੇ ਤੱਕ ਸਾਨੂੰ ਐ ਸਿਆਣਦਾ ਵੀ ਨਹੀਂ ਉਹ, ਵੀ ਸਾਡੇ ਮਾਂ ਪਿਓ ਆ ਇਹ ਵੀ ਨਹੀਂ ਕਹਿੰਦਾ। ਕੁੜੀ ਸੀ, ਕੁੜੀ ਵਿਆਹਤੀ ਛੋਟੀ ਉਮਰ 'ਚ ਗਰੀਬੀ 'ਚ ਆ ਕੇ ਵੀ ਚੱਲ ਇਹਦਾ ਘਰ ਬਸ ਜੂਗਾ, ਗਾਹਾਂ ਉਹ ਦਾਜ ਦੇ ਲਾਲਚ 'ਚ ਕੁੜੀ ਨੂੰ ਤੰਗ ਕਰਦੇ ਆ। ਉਧਰੋਂ ਅਸੀਂ ਦੋਨੇ ਜਣੇ ਔਖੇ ਆ, ਅਸੀਂ ਤਾਂ ਦੋਨੇ ਜੀ ਕਿਸੇ ਪਾਸੇ ਜੋਗਰੇ ਨਹੀਂ। ਦੋ ਜਵਾਕ ਸੀ, ਦੋਨੇ ਨਿਕੰਮੇ।
ਫਿਰ ਮੈਂ ਮਰਨ ਨਾਲ ਕੀ ਹੁੰਦਾ?
ਫੇਰ
ਹੋਰ ਕੋਈ ਸਾਨੂੰ ਆਸ ਹੀ ਨਹੀਂ ਹੈਗੀ ਜਿਉਣ ਦੀ, ਅਸੀਂ ਕਰੀਏ ਕੀ?
ਕਾਸ ਖਤਮ ਕਰੀ ਬੈਠੇ ਆਂ ਇਸ ਤਾਂ।
ਆਸ ਹੀ ਖਤਮ ਹੋ ਗਈ ਸਾਡੀ ਤਾਂ।
ਘਰੇ ਘੁਰੀ ਮਰ ਜਾਂਦੇ ਆ, ਇਹ ਖੇਤਾਂ ਚ ਆਉਣ ਦੀ ਕੀ ਲੋੜ ਸੀ ਫਿਰ?
ਜੇ ਘਰ ਹੁੰਦਾ ਫੇਰ ਹੀ ਘਰੇ ਮਰਦੇ, ਘਰ ਵੀ ਪੁੱਤ ਨੇ ਨਸ਼ਿਆਂ 'ਚ ਬਕਿਆ ਤਾ, ਕੁਛ ਨਹੀਂ ਰਿਹਾ ਸਾਡੇ ਪੱਲੇ।
ਕਿਉਂ? ਉੱਥੋਂ ਦੀ ਭੈਣ ਨੂੰ ਭਲਾ ਹੋ ਜੇ।
ਅਸੀਂ ਤਾਂ ਜਿਹੜੇ ਤਿੰਨੇ ਕੱਪੜੇ ਪਾਈ ਫਿਰਦੇ ਆਂ ਭੁੱਖੇ ਢਿੱਡੋਂ ਐਂ ਤੁਰੇ ਫਿਰਦੇ ਆਂਗੇ ਬਸ ਭੜਕਦੇ, ਤਾਂ ਕਰਕੇ ਥਾਂ ਭਾਲਦੇ ਫਿਰਦੇ ਸੀ ਕਿ ਇਹੋ ਜਿਹੇ ਥਾਂ ਮਰ ਜਾਈਏ ਜਿੱਥੇ ਕੋਈ ਸਾਨੂੰ ਦੇਖੇ ਵੀ ਨਾ, ਬਸ ਆਹ ਕਾਂ ਕੁੱਤੇ ਹੀ ਖਾ ਜਾਣ।
ਓਹੋ, ਲੋੜਾ ਹੋਇਆ ਪਿਆ ਭਜਣਿਆ ਦੁਨੀਆ ਦਾ ਓਏ।
ਬਹੁਤ ਹੋਰ ਬਹੁਤ ਮਾੜੀ ਗੱਲ ਹੈ।
ਹੈਂ,
ਸਾਡਾ ਤਾਂ ਕੋਈ ਹੱਲ ਨਹੀਂ ਹੈਗਾ, ਸਾਡਾ ਤਾਂ ਬਸ ਮਰਨ ਦਾ ਹੀ ਇੱਕ ਹੱਲ ਆ, ਹੋਰ ਕੋਈ ਰਾਹ ਹੀ ਨਹੀਂ ਹੈਗਾ।
ਐਂ ਜੇ ਭਟਕੇ ਜੇ ਫਿਰਦੇ ਸੀ।
ਰੱਬ ਨੇ ਕੋਈ ਰਾਹ ਹੀ ਨਹੀਂ ਛੱਡਿਆ ਸਾਨੂੰ,
ਬਾਹਲੇ ਭੜਕੇ ਫਿਰਦੇ ਹੋਗੇ।
ਰਾਹ ਤਾਂ ਮੈਂ ਦਿਖਾ ਦੇਣਾ,
ਤੂੰ ਕਿਵੇਂ ਦਿਖਾਏਂਗਾ ਬਾਬਾ ਰਾਹ?
ਜਦੋਂ ਆਪਦੇ ਧੀਆਂ ਪੁੱਤਾਂ ਨੇ ਨਹੀਂ ਰਾਹ ਪਾਇਆ।
ਹੱਥ ਜਾਂ ਦਿਖਾ ਦੋ।
ਹੱਥ ਦਿਖਾ ਦੇ ਬਾਬੇ ਨੂੰ।
ਹੱਥ ਤਾਂ ਦੇਖ ਲੈ ਬਾਬਾ।
ਹੱਥ ਦਿਖਾਏ ਤੋਂ ਰਾਹ ਕਿਹੜਾ ਕੋਈ ਹੱਲ ਹੋ ਜਾਣਾ, ਕੋਈ ਹੱਲ ਨਹੀਂ
ਮੈਂ ਤਾਂ ਦੇਖ ਕੇ ਕੀ ਦੱਸੂਗਾ
ਹੋਰ ਬਾਬਾ ਕਿੱਥੇ ਦੇਖਣਾ ਖਾਣਾ ਪਊਗਾ?
ਹੁੰਦਾ।
ਐ ਕੀ ਪੂਰਾ ਸੇਵਾ ਕੋਈ ਬੰਦਾ।
ਕੀ ਪੂਰਾ ਸੇਵਾ?
ਹਾਂ,
ਇਹ ਕਿੱਥੇ ਕਿੱਥੇ ਜਾਣਾ ਪਊਗਾ ਇਸ ਸਾਨੂੰ?
ਜਾਣਾ ਕਿ ਇਸ ਤਰ੍ਹਾਂ ਤੇ ਸਰਚ ਮਾਰ ਲਈ, ਕਰ ਲਈ ਗੱਲਬਾਤ, ਮੁੰਡੇ ਨੂੰ ਕਹਿ ਦੀ ਜਾਂ ਕਿਸੇ ਹੋਰ ਨੂੰ ਕਹਿ ਦੀ,
ਅੱਛਾ, ਫਿਰ ਤਾਂ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਹੋ ਜੂਗੀ।
ਮੈਨੂੰ ਕੋਈ ਉਮੀਦ ਨਹੀਂ ਹੈਗੀ, ਕਿਉਂ ਤੁਸੀਂ ਝੂਠੇ ਦਲਾਸੇ ਦੇਈ ਜਾਂਦੇ ਹੋ?
ਕੀ ਪਤਾ ਕੋਈ ਭਾਈ ਕੋਈ ਰਾਹ ਪੈ ਜਾਂਦੀ ਹੈ ਗੱਲ। ਬੁੜੀਆਂ ਤਾਂ ਊਈਂ ਨਹੀਂ ਹਟਦੀਆਂ ਹੁੰਦੀਆਂ, ਜਾਣੋ ਤੂੰ ਆਪ ਹੀ ਨਹੀਂ ਜਾਂਦੀ, ਕਹੇ ਜੀ ਬੁੜੀ ਐ।
ਮੈਂ ਤਾਂ ਬਥੇਰੇ ਬਾਬਿਆਂ ਕੋਲੇ ਮੱਥੇ ਟੇਕ ਤੇ ਮਸੀਤ ਮੰਦਰ ਕੋਈ ਗੁਰਦੁਆਰਾ ਕੁਛ ਨਹੀਂ ਛੱਡਿਆ, ਪਰ ਮੇਰੀ ਕਦੇ ਮਿਹਨਤ ਪੱਲੇ ਨਹੀਂ ਪਈ।
ਉਹ ਬਾਰਾਂ ਬਾਰਾਂ ਸਾਲਾਂ ਬਾਅਦ ਤਾਂ ਸਹੁਰੀਏ ਰੱਬ ਸੁਣ ਰੂੜੀ ਦੀ ਵੀ ਸੁਣ ਲੈਂਦਾ, ਕੀ ਪਤਾ ਸਵਾਹ ਦੀ ਚੁੰਡੀ ਤੋਂ ਰਾਹ ਪੈ ਜਾਂਦੀ ਹੈ ਗੱਲ।
ਆਰਾਮ ਆ ਜਾਂਦਾ ਹੈ।
ਇਹ ਤਾਂ ਗੱਲ ਤੇਰੀ ਠੀਕ ਹੈ ਬਾਬਾ।
ਸੱਚੀ ਤੁਹਾਨੂੰ ਲੱਗਦਾ ਵੀ ਜੇ ਅਸੀਂ ਹੱਥ ਦਿਖਾ ਦਈਏ ਕਿ ਪੂਰਾ ਸੇਵਾ ਜੀ ਨੂੰ ਤੇ ਸਾਡਾ ਹੱਲ ਹੋ ਜਾਊਗਾ, ਅਸੀਂ ਜਿਉਣ ਲੱਗ ਜਾਂਗੇ ਦੁਬਾਰੇ?
ਹਾਂ ਜੀ, ਤੁਹਾਡਾ ਹੱਲ ਹੱਲ ਹੋ ਜੂਗਾ ਤੁਹਾਡਾ,
ਪੱਕਾ ਹੋਊ। ਆ ਦੇਖ, ਆ ਗੱਪ ਮਾਰਦੇ ਆ।
ਪੱਕਾ ਹੋਊ ਹੱਲ ਜੀ ਤੁਹਾਡਾ।
ਅੱਛਾ,
ਹਾਂ, ਜਦੋਂ ਜ਼ਿੰਦਗੀ ਮਰ ਗਏ, ਜ਼ਿੰਦਗੀ ਖਤਮ ਹੋ ਗਈ।
ਤੁਸੀਂ ਮਰੋ ਨਾ, ਐ ਦੁੱਖ ਤਕਲੀਫਾਂ ਦੇ ਜਣਾ ਖਣਾ ਦਾ ਨਸ਼ਾ ਪੱਤਾ ਕਰੀ ਜਾਂਦਾ।
ਚੱਲ ਠੀਕ ਹੈ ਬਾਬਾ, ਫਿਰ ਅਸੀਂ ਦਿਖਾ ਲਾਂਗੇ ਮੁੰਡੇ ਤੋਂ।
ਮਰ ਕੇ ਕਿਹੜਾ ਫਿਰ ਹਟ ਜੂ ਤੁਹਾਡਾ ਮੁੰਡਾ, ਉਹਨੂੰ ਸੈਂਟਰ ਸੁੰਟਰ ਚਕਾ ਦੋ।
ਹਾਂ, ਸੈਂਟਰ 'ਚ ਚੁਕਾ ਦੇ ਉਹਨੂੰ।
ਕੀ ਕਰੀਏ, ਸੈਂਟਰ 'ਚ ਵੀ ਪਹਿਲਾਂ ਬਹੁਤ ਵਾਰੀ ਚੁਕਾਤਾ, ਪਰ ਉਹ ਖੇੜੇ ਨਹੀਂ ਛੱਡਦਾ, ਅੱਲੇ ਪੱਲੀ ਨਹੀਂ ਹੁਣ ਕੁਛ ਰਿਹਾ ਹੈਗਾ ਸਾਡੇ ਤਾਂ।
ਸਵਾਦ ਸਵਾਦ ਲੱਗ ਗਿਆ ਜੀਭ ਨੂੰ, ਸਵਾਦ ਨਹੀਂ ਹਟਣ ਦਿੰਦਾ ਭਾਈ।
ਉਹੀ ਤਾਂ ਗੱਲ ਹੈ, ਸਹੁਰਾ ਕੋਈ ਕੰਮ ਕਾਰ ਨਹੀਂ ਕਰਦਾ।
ਕਰਤੀ ਫਣਾ ਕੰਮ ਕਾਰ ਕਿੱਥੋਂ ਦਿਖੂਗਾ ਉਹਨੂੰ ਜਦੋਂ ਚਿੱਟਾ ਦਿਖਦਾ।
ਚਿੱਟੇ ਨੇ ਪੱਟ ਰੱਖੀ ਹੈ ਦੁਨੀਆ, ਜੇ ਇਹ ਬੰਦ ਹੋ ਜੇ ਤਾਂ ਕਿੰਨੇ ਲੋਕਾਂ ਦੀ ਜਾਨ ਬਚ ਜੇ।
ਹਾਂ, ਸਾਹ ਤਾਂ ਬੰਦ ਹੋ ਜਾਂਦਾ, ਹੋਰ ਕੀ ਕਸਰ ਆ।
ਬਹੁਤ ਜਵਾਨ ਬਚੇ ਨੇ, ਨੌਜਵਾਨ ਮੁੰਡੇ ਮਰੀ ਜਾਂਦੇ ਹੈ।
ਹੁਣ ਭਾਈ ਨੇ ਕੁੜੀ ਵਿਆਹੀ ਸੀ ਗਾਹਾਂ, ਉਹ ਵੀ ਲਾਲਚੀ ਟੱਕਰ ਗਏ ਬੰਦੇ, ਉਹਨਾਂ ਕੁੜੀ ਪਿੱਛੇ ਘਰ ਵੇਚਤਾ ਉਹਦਾ।
ਹਾਂ, ਉਹ ਵੀ ਇੱਕ ਲਾਲਚ। ਹੋਰ ਬੈਠ
ਉਹੇ ਗੱਲੋਂ ਹੁਣ ਮੁੰਡਾ ਨਾ ਆਹ ਨਸ਼ੇ ਕਰਨ ਲੱਗ ਗਿਆ।
ਬੈਠਣ ਨੂੰ ਜਗ੍ਹਾ ਵੀ ਨਹੀਂ ਰਹੀ।
ਬੈਠਣ ਨੂੰ ਜਗ੍ਹਾ ਨਹੀਂ, ਜਾਈਏ ਕਿੱਥੇ ਹੁਣ ਅਸੀਂ?
ਹਾਂ,
ਮਰਨ ਤੋਂ ਸਿਵਾ ਹੋਰ ਹੈ ਕੀ ਸਾਡੇ ਪੱਲੇ ਹੁਣ?
ਕੁਛ ਨਹੀਂ ਪੱਲੇ ਹੁਣ ਤਾਂ।
ਅਸੀਂ ਤਾਂ ਦੁਨੀਆ ਤੋਂ ਲੁਕਦੇ ਫਿਰਦੇ ਸੀਗੇ ਵੀ ਇੱਥੇ ਵੀ ਚ- ਫਾਹਾ ਲੈ ਲਈਏ, ਇੱਥੇ ਬਹਿ ਕੇ ਮਰ ਲਈਏ, ਇੱਥੇ ਖੂਹ 'ਚ ਡਿੱਗ ਜਾਈਏ, ਕੋਈ ਨਾ ਕੋਈ ਸਾਡੇ ਮਗਰ ਆਏ।
ਓਏ ਐਵੇਂ ਫਿਰ ਕਿਸੇ ਦੀ ਟਾਹਲੀ 'ਚ ਭੜਕਦੇ ਫਿਰਦੇ ਰਹਿੰਦੇ। ਮੇਰੀ ਤਾਂ ਟਾਹਲੀ ਕਰਤੀ ਸੀ ਨਾ ਖਰਾਬ, ਐਵੇਂ ਟਾਹਲੀ ਦੇ ਇੱਥੇ ਲਟਕੇ ਜੇ ਰਹਿੰਦੇ, ਐਵੇਂ ਡਰਾਉਂਦੇ ਰਹਿੰਦੇ ਰਾਤ ਨੂੰ।
ਬੇ ਬਾਬਾ, ਤੇਰੀ ਤਾਂ ਟਾਹਲੀ ਸੀ, ਤੂੰ ਤਾਂ ਜੜੋਂ ਪਟਾ ਦਿੰਦਾ, ਸਾਡੇ ਤਾਂ ਜੜਾਂ ਨਿਉਆਂ ਜਮੀ ਪੱਟੀਆਂ ਜਾਂਦੀਆਂ, ਸਾਡਾ ਤਾਂ ਪਿੱਛੇ ਕੁਛ ਹੈ ਵੀ ਨਹੀਂ।
ਫੇਰ ਤਾਂ ਹੀ ਮਰਦੇ ਹੋਗੇ, ਮਕਲਾਵੇ ਨੂੰ ਮਰਦੇ ਹੋ।
ਕਾਹਦੇ ਖਾਤਰ ਮਰਦੇ ਹੋ?
ਫਿਰ ਹੋਰ ਕਰੀਏ ਕੀ, ਅੱਕ ਕੇ ਹੁਣ ਆਹੀ।
ਲੈ ਐ ਤਾਂ ਫਿਰ ਹੁਣ ਕੋਈ ਹੱਲ ਨਹੀਂ ਹੈਗਾ। ਮਰੇ ਨਾਲ ਥੋੜੀ ਤੁਹਾਡੀ ਕੁੜੀ ਸੌਖੀ ਹੋ ਜੂ ਜਾਂ ਮੁੰਡਾ ਨਸ਼ੇ ਪੱਤੇ ਛੱਡ ਜੂ।
ਚੱਲ,
ਇਹਦਾ ਕੋਈ ਹੱਲ ਕੱਢਣਾ ਪੈਂਦਾ ਹੁੰਦਾ।
ਇਹ ਤਾਂ ਵੱਧ ਲੱਗਣਗੇ।
ਅੱਜ ਤੁਸੀਂ ਮਰੇ ਹੋ, ਕੱਲ ਨੂੰ ਤੁਹਾਡੀ ਕੁੜੀ ਨੂੰ ਵੱਧ ਤੰਗ ਕਰੂਗਾ
ਹਾਂ
ਜਦੋਂ ਮਾਰੀ ਗਏ ਮਗਰੋਂ ਕਿਹਨੇ ਦੇਖਣਾ, ਖੁਸ਼ੀ ਹੋਈ ਜਾਵੇ ਜਦੋਂ ਅੱਜ ਦੁਖੀ ਹੈਗੇ।
ਵੀ ਕੋਈ ਜਮੀ ਨਹੀਂ। ਲੈ ਐ ਥੋੜੀ ਹੁੰਦਾ ਭਾਈ, ਗਲਤ ਗੱਲ ਹੈ। ਤੁਸੀਂ ਤੁਹਾਨੂੰ ਮੈਂ ਹੱਲ ਦੱਸਤਾ, ਹੱਲ ਕਰ ਲਿਓ ਆਪਦਾ। ਕਿਉਂ ਵੀ ਭੱਜਣਿਆ?
ਹਾਂ ਜੀ, ਹੱਲ ਕਰ ਲਿਓ।
ਆ ਜਾਓ, ਇਹਨਾਂ ਨੂੰ ਪਾਣੀ ਪੂਣੀ ਚਾਹ ਚੂ ਪਿਆ ਯਾਰ, ਹੈਗੀ ਹੈਗੀ।
ਚਾਹ ਚੂਹ ਪਿਉਣਾ ਫਿਰ?
ਚਲੋ।
ਚੱਲ ਆ ਜਾਓ, ਚਾਹ ਪਿਆ ਇਹਨਾਂ ਨੂੰ, ਪਾਣੀ ਪੂਣੀ ਪਿਆ ਯਾਰ।
ਚਲੋ ਜੀ, ਚਾਹ ਪਾਣੀ ਪੀਓ। ਆ ਜਾ, ਪਾਣੀ ਧਾਣੀ ਪਿਆਓ ਭਾਈ। ਆ ਜਾਓ, ਆ ਜਾਓ, ਸਾਰੇ ਆ ਜਾਓ,
ਹੋਰ ਭੁੱਖੇ ਮਰਦੇ ਸੋੜ ਕਰੇ। ਮੈਂ ਮਰਨ ਵੀ ਕੋਈ ਐਡੀ ਦੂਰ ਐ ਭੜਕਦਾ ਹੁੰਦਾ ਹੈਗਾ। ਮਰਨ ਨੂੰ ਸੌ ਥਾਵਾਂ ਨੇ, ਤੁਹਾਨੂੰ ਮਰਨ ਥਾਂ ਨਹੀਂ ਹੈਗੀ ਤੇ ਚਿੱਤ ਜਾ ਨਹੀਂ ਕਰਦਾ ਸੀ ਮਰਨ ਨੂੰ।
ਉਹ ਬਾਬਾ ਚਿੱਤ ਦਾ ਕਿਉਂ ਨਹੀਂ ਕਰਦਾ, ਬਸ ਤੂੰ ਨਾ ਆਉਂਦਾ, ਬਸ ਅੱਜ ਲੀਲਾ ਖਤਮ ਕਰ ਦਿੰਦੀ ਜ਼ਿੰਦਗਾਨੀ ਆਪਦੀ।
ਹੈਂ।
ਆ ਜਾਓ ਭਾਈ। ਮਗਰਾ ਪਾਣੀ ਪਿਆ ਇਹਨਾਂ ਨੂੰ।